ਮੈਂ ਇੱਥੇ ਇੱਥੇ ਇਹ ਕਿਹਾ ਵਾ ਕਿ ਦੋਨੇ ਸਰਕਾਰਾਂ ਪੰਜਾਬ ਤੇ ਕਿਸਾਨ ਤੇ ਖੇਤ ਮਜ਼ਦੂਰ ਵਿਰੋਧੀ ਹੈ। ਪਹਿਲਾਂ ਬੀਜੇਪੀ ਦੀ ਗੱਲ ਕਰ ਲੈਂਦੇ ਹਾਂ। ਉਹਨਾਂ ਨੇ ਇੱਕ ਐਸਟੈਬਲਿਸ਼ਡ ਲਾਅ ਸੀ ਸਾਡਾ ਮਨਰੇਗਾ, ਜਿਹਦੇ ਚ ਕਾਨੂੰਨੀ ਗਰੰਟੀ ਸੀ ਕਿ ਗਰੀਬਾਂ ਨੂੰ ਕੰਮ ਮਿਲੇਗਾ। ਉਹਨੂੰ ਉਹਨਾਂ ਨੇ ਇਸ ਤਰ੍ਹਾਂ ਇਸ ਤਰੀਕੇ ਨਾਲ ਛੇੜਛਾੜ ਕੀਤਾ ਕਿ ਸੂਬੇ ਆਪਣਾ ਹਿੱਸਾ ਨਹੀਂ ਪਾ ਸਕਣਗੇ। ਇਹ ਅਲਟੀਮੇਟਲੀ ਸਕੀਮ ਫੇਲ ਹੋ ਜਾਣੀ। ਔਰ ਅੱਜ ਸਾਰਾ ਦੇਸ਼ ਜਾਣਦਾ ਵਾ ਕਿ ਬੀਜੇਪੀ ਨੂੰ ਅਡਾਨੀ ਤੇ ਅੰਬਾਨੀ ਚਲਾ ਰਹੇ ਨੇ। ਉਹਨਾਂ ਨੂੰ ਗਰੀਬਾਂ ਨਾਲ ਨਾ ਕੋਈ ਸਰੋਕਾਰ ਹੈ, ਨਾ ਕੋਈ ਪਿਆਰ ਹੈ। ਦੂਸਰਾ ਹਮਲਾ ਬੀਜੇਪੀ ਨੇ ਹੁਣ ਜਿਹੜਾ ਕੀਤਾ, ਜਿਹੜਾ ਵੀ ਟੋਟਲ ਸਰੈਂਡਰ ਕਰਤਾ ਅਮਰੀਕਨ ਗਵਰਨਮੈਂਟ ਦੇ ਸਾਹਮਣੇ। ਔਰ ਜਿਹੜਾ ਉਹ ਸਾਰੀ ਸੰਧੀ ਹੋਈ ਹੈ ਨਾ ਜੀ, Indo U S treaty, trade treaty, ਉਹਦੇ ਸਭ ਤੋਂ ਵੱਡਾ ਜਿਹੜਾ ਖਮਿਆਜ਼ਾ ਉਹ ਖੇਤੀ ਨੂੰ ਭੁਗਤਣਾ ਪੈਣਾ, ਕਿਸਾਨਾਂ ਨੂੰ, ਕਿਉਂਕਿ ਅਮਰੀਕਾ ਦੇ ਕੋਲ ਬਹੁਤ ਹਾਈਲੀ ਸਬਸਿਡਾਈਜ਼ਡ ਸਿਸਟਮ ਹੈ ਜੀ। ਉਹਨਾਂ ਨੂੰ ਬਹੁਤ ਸਰਕਾਰਾਂ ਮਦਦ ਕਰਦੀਆਂ। ਉਹ ਆਪਣੀ ਕਣਕ ਤੇ ਮੱਕੀ ਤੇ ਹੋਰ ਫਸਲਾਂ ਅਮਰੀਕਾ 'ਚ ਪੈਦਾ ਕਰਕੇ ਭਾਰਤ ਵਿੱਚ ਮਾਰਕੀਟ 'ਚ ਆਪਣੇ ਨਾਲੋਂ ਸਸਤੀਆਂ ਵੇਚ ਸਕਦੇ ਨੇ। ਇੰਨੀ ਕਪੈਸਿਟੀ ਹੈ ਉਹਨਾਂ ਦੀ, ਇੰਨੀ ਸਬਸਿਡੀ ਸਰਕਾਰ ਮਦਦ ਕਰਦੀ ਕਿਸਾਨ ਦੀ, ਤੇ ਫਿਰ ਸਾਡਾ ਤਾਂ ਕਿਸਾਨ ਮਾਰਿਆ ਜਾਊਗਾ। ਔਰ ਦੂਜਾ ਕਿ ਅਮਰੀਕਾ W T O ਦੇ ਥਰੂ ਇੱਕ ਐਸਟੈਬਲਿਸ਼ਡ ਉਹਨਾਂ ਦਾ ਸਟੈਂਡ ਹੈ ਕਿ ਅਸੀਂ M S P ਨਹੀਂ ਰਹਿਣ ਦੇਣੀ, ਤੇ ਜੇ ਹੁਣ ਮੋਦੀ ਸਾਹਿਬ ਨੇ ਸੰਧੀ ਕਰ ਲਈ, ਗੋਡੇ ਟੇਕ ਦਿੱਤੇ ਆ ਕਿ ਸਾਡੀ M S P ਪਹਿਲਾਂ ਹੀ ਨਹੀਂ ਦੇਣ ਨੂੰ ਤਿਆਰ, ਤੇ ਹੁਣ ਤਾਂ ਉਹਨਾਂ ਨੂੰ ਵੱਡਾ ਬਹਾਨਾ ਮਿਲ ਜਾਣਾ। ਸੋ ਇਹ ਖੇਤ ਕਿਸਾਨ, ਖੇਤ ਮਜ਼ਦੂਰ ਵੀ ਵਿਰੋਧੀ, ਵਰਕਰ ਵਿਰੋਧੀ। ਜਿਹੜਾ ਥੱਲੜੀ ਸਰਕਾਰ ਹੈ, ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲ ਰਹੀ ਹੈ। ਜਿਹੜਾ ਕਿਸਾਨਾਂ ਦਾ ਅੰਦੋਲਨ ਖਦੇੜਿਆ ਗਿਆ ਅਹ ਖਨੌਰੀ ਤੇ ਸ਼ੰਭੂ, ਉਹਨਾਂ ਦੀ ਲੜਾਈ ਤਾਂ ਦਿੱਲੀ ਸੀਗੀ, ਉਹ ਤਾਂ ਦਿੱਲੀ ਜਾਣ ਲਈ ਬੈਠੇ ਸੀ। ਉਹ ਭਗਵੰਤ ਮਾਨ ਨੇ ਕਿਉਂ ਖਦੇੜਿਆ, ਕਿਉਂ ਪੀਲਾ ਪੰਜਾ ਚਲਾਇਆ? ਉਹ ਬੇਸਿਕਲੀ it shows ਕਿ ਉਹ ਬੀਜੇਪੀ ਦੀ ਹਦਾਇਤ ਤੇ ਖਦੇੜਿਆ ਗਿਆ। ਜਿਹੜੇ ਐਨਐਸਏ ਵਗੈਰਾ ਵੀ ਲੱਗੀ ਸਾਡੇ ਨੌਜਵਾਨਾਂ ਤੇ, ਉਹ ਸਾਰੇ ਬੀਜੇਪੀ ਦੇ ਉੱਤੋਂ ਆਦੇਸ਼ ਆਉਂਦੇ ਨੇ। ਸੋ ਤਾਂ ਕਰਕੇ ਮੈਂ ਕਹਿੰਦਾ, ਦੂਜਾ ਇਹਨਾਂ ਦੀਆਂ ਪਾਲਿਸੀ ਸੇਮ ਆ। ਜੋ ਬਦਲਾਖੋਰੀ ਬੀਜੇਪੀ ਕਰਦੀ ਆਪਣੇ ਵਿਰੋਧੀਆਂ ਨਾਲ, ਉਹੀ ਬਦਲਾਖੋਰੀ ਅਰਵਿੰਦ ਕੇਜਰੀਵਾਲ ਕਰਦਾ। ਜਿਵੇਂ ਬੀਜੇਪੀ ਨੇ ਸਾਰਾ ਮੀਡੀਆ ਹਾਈਜੈਕ ਕੀਤਾ ਹੋਇਆ, ਉਸੇ ਤਰਜ਼ ਤੇ ਕੇਜਰੀਵਾਲ ਨੇ ਮੀਡੀਆ ਪੰਜਾਬ ਦਾ ਹਾਈਜੈਕ ਕਰਕੇ ਉਹਨੂੰ ਕੇਜੀ ਮੀਡੀਆ ਬਣਾਤਾ। ਔਰ ਜਿਹੜਾ ਇਹ ਪ੍ਰੋਗਰਾਮ ਇੱਥੇ ਕਰ ਰਹੇ ਨੇ, ਉਹ ਸਾਰੇ ਫਰਾਡ ਨੇ। ਕੱਲ ਦੇਖੋ, ਖੇਮਕਰਨ ਵਿੱਚ ਇੱਕ ਨਸ਼ੇ ਦਾ ਵਿਰੋਧ ਕਰਦੇ ਹੋਏ ਇੱਕ ਵਿਚਾਰਾ ਗੁਰਭੇਜ ਸਿੰਘ, ਐਕਸ ਫੌਜੀ ਅੰਮ੍ਰਿਤਧਾਰੀ, ਉਹਨੂੰ ਸ਼ਰੇਆਮ ਪਿੰਡ ਦੇ ਸਾਬਕ ਸਰਪੰਚ ਤੇ ਅਹ, ਝਾੜੂ ਵਾਲਿਆਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਜੀ। ਤੇ ਅੱਜ ਦੇਖੋ, ਇਹਦਾ ਮਤਲਬ ਇਹਨਾਂ ਦਾ ਇਹਨਾਂ ਦੀ ਨਸ਼ੇ ਦੇ ਖਿਲਾਫ ਲੜਾਈ ਤਾਂ ਖਤਮ ਹੈ ਨਾ। ਰੋਜ਼ ਵੀਡੀਓ ਆਉਂਦੀਆਂ ਬੱਚਿਆਂ ਮਰਨ ਦਾ। ਅੱਜ ਸਵੇਰੇ ਮਾਡਲ ਟਾਊਨ ਵਿੱਚ ਲੱਕੀ ਓਬਰਾਏ, ਆਮ ਆਦਮੀ ਪਾਰਟੀ ਦੇ ਨੌਜਵਾਨ ਨੂੰ ਅਹ, ਗੋਲੀਆਂ ਮਾਰ ਕੇ ਉੱਥੇ ਮਾਡਲ ਟਾਊਨ ਜਲੰਧਰ ਚ ਮਾਰਤਾ। ਤਾਂ ਇਹਨਾਂ ਦਾ ਵਾਰ ਅਗੇਂਸਟ ਗੈਂਗਸਟਰ ਵੀ ਫੇਲ ਹੋ ਗਈ ਹੈ। ਇਹ ਅਸਲ 'ਚ ਇਸ਼ਤਿਹਾਰਾਂ ਦੀ ਸ- ਸਰਕਾਰ ਹੈ। ਤੁਸੀਂ ਦੇਖ ਲਓ, ਹਲੇ ਦਸ ਲੱਖ ਦਾ ਬੀਮਾ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਸਾਰਾ ਪੰਜਾਬ ਰੰਗ ਦਿੱਤਾ, ਸਾਰੀਆਂ ਬੱਸਾਂ ਦੇ ਪਿੱਛੇ ਪੋਸਟਰ ਲਾਤੇ, ਸਾਰੇ ਖੰਭਿਆਂ ਦੇ ਉੱਤੇ ਟੰਗ ਦਿੱਤੇ। ਸੋ ਸਾਡਾ ਪੈਸਾ ਜ਼ਾਇਆ ਕਰ ਰਹੇ ਨੇ। ਕੱਲ ਇੱਕ ਹਜ਼ਾਰ ਕਰੋੜ ਦਾ ਨਵਾਂ ਕਰਜ਼ਾ ਚੱਕਿਆ ਇਹਨਾਂ ਨੇ। ਤੁ- ਤੁਸੀਂ ਅੰਦਾਜ਼ਾ ਲਾ ਲਓ ਕਿ ਸਾਢੇ ਲੱਖ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜਾ ਚੁੱਕੇ ਨੇ। ਇਹ ਸਰਕਾਰ ਅਲਟੀਮੇਟਲੀ ਬਹੁਤ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ। ਹੁਣ ਐਵੇਂ ਲਾਲਚ ਦੇ ਕੇ, ਹਜ਼ਾਰ ਰੁਪਈਆ ਦੇ ਕੇ, ਇੱਧਰ ਉੱਧਰ ਕਰਕੇ ਕੋਸ਼ਿਸ਼ ਕਰਨਗੇ, ਇਹਨਾਂ ਦਾ ਬਣਨਾ ਕੁਛ ਨਹੀਂ ਹੈ।
ਵੀਹ ਸੌ ਸਤਾਈ ਦੀਆਂ ਚੋਣਾਂ ਵਾਸਤੇ ਕਾਂਗਰਸ ਇਸ ਵਕਤ ਕਿੰਨੀ ਕੁ ਤਿਆਰ ਹੈ?
ਮੈਂ ਕਰ ਰਿਹਾ ਜੀ, hello hello ਨਾ।
Thank you so much for ਵਾਸਤੇ ਕਾਂਗਰਸ ਜਿਹੜੀ ਹੈ ਕਿੰਨੀ ਕੁ ਤਿਆਰ ਹੈ? ਕਿਉਂਕਿ ਅਕਸਰ ਹੀ ਹੁੰਦਾ ਰਹਿੰਦਾ ਕਿ ਕਾਂਗਰਸ ਦੇ ਕਈ ਧੜੇ ਨੇ ਪੰਜਾਬ।
ਤੁਸੀਂ ਦੇ- ਤੁਸੀਂ ਦੇਖ ਹੀ ਰਹੇ ਹੋ ਕਿ ਕਾਂਗਰਸ ਨੂੰ ਬੜਾ ਅੱਛਾ ਰਿਸਪੌਂਸ ਮਿਲ ਰਿਹਾ ਪੰਜਾਬ ਦੇ ਵਿੱਚ।
ਔਰ ਕਾਂਗਰਸ ਆ ਜਿਹੜੇ ਪਿਛਲੇ ਦਿਨਾਂ 'ਚ ਅਸੀਂ ਇਕੱਠ ਕੀਤੇ ਨੇ ਔਰ ਪਾਰਲੀਮੈਂਟ ਦੇ ਰਿਜ਼ਲਟ ਤੋਂ ਬਾਅਦ, ਕਾਂਗਰਸ ਇੱਕ ਇਹੋ ਜਿਹੀ ਵਾਹਦ ਪਾਰਟੀ ਆ ਜਿਹੜੀ ਅੱਜ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਸਹੀ ਦਾਅਵਾ ਕਰ ਸਕਦੀ ਹੈ।
ਆਪਣੀ ਰੋਟੀ ਰੋਟੀ ਕਮਾ ਸਕਣ, ਉਹਨਾਂ ਨੂੰ ਕਿਸੇ ਦੇ ਸਾਹਮਣੇ ਜਾ ਕੇ ਆਪਣੇ ਹੱਕ ਦਾ ਹੱਕ ਨਾ ਜਾਏ। ਸਿੱਖਿਆ ਦਾ ਕਾਨੂੰਨ ਆਇਆ, ਡਾਕਟਰ ਮਨਮੋਹਨ ਸਿੰਘ ਜੀ ਦੀ ਕਾਂਗਰਸ ਪਾਰਟੀ ਦੀ ਸਰਕਾਰ, ਬੀਬੀ ਸੋਨੀਆ ਗਾਂਧੀ ਦੀ ਸਰਕਾਰ, ਰਾਹੁਲ ਗਾਂਧੀ ਦੀ ਸੋਚ ਦੇ ਦੋਸਤਾਂ ਜਿਹਨੇ ਤਰੀਕੇ ਦੇ ਨਾਲ ਸਿੱਖਿਆ ਦਾ ਕਾਨੂੰਨ ਇਸ ਦੇਸ਼ ਦੇ ਵਿੱਚ ਆਇਆ।
ਸਿਰਫ ਸਾਨੂੰ ਵੱਖ-ਵੱਖ ਏਜੰਸੀਆਂ, ਵੱਖ-ਵੱਖ ਤਾਕਤਾਂ ਡਿਸਟਰੋਏ ਕਰ ਰਹੀਆਂ ਨੇ, ਬਦਨਾਮ ਕਰ ਰਹੀਆਂ ਨੇ, ਮੀਡੀਆ ਜ਼ਰੀਏ ਬਦਨਾਮ ਕਰ ਰਹੀਆਂ ਕਿ ਜੀ ਕਾਂਗਰਸੀ ਤਾਂ ਪਾਟੇ ਹੋਏ ਨੇ ਜੀ, ਇਹ ਤਾਂ ਕਈ ਉਮੀਦਵਾਰ ਨੇ ਜੀ, ਇਹ ਤਾਂ ਕਈ ਚੀਫ। ਮੈਨੂੰ ਦੱਸੋ ਕਿਹੜੇ ਬੰਦੇ ਨੇ ਕਿਹਾ ਅੱਜ ਤੱਕ ਕਿ ਮੈਂ ਚੀਫ ਮਿਨਿਸਟਰ ਇਕੱਲਾ ਬਣਨਾ ਚਾਹੁੰਦਾ? ਔਰ ਸਾਰੇ ਲੀਡਰਸ਼ਿਪ ਇਕੱਠੀ ਆ।
ਚਾਹੇ
ਇਹ ਸਾਰਾ ਮੀਡੀਆ ਦੀ ਕ੍ਰੀਏਸ਼ਨ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕੇਜਰੀਵਾਲ ਨੇ ਮੀਡੀਆ ਖਰੀਦ ਹੀ ਛੱਡਿਆ ਵਾ ਜੀ, ਉਹ ਤਾਂ ਜੋ ਮਰਜ਼ੀ ਕਹਾਈ ਜਾਂਦੇ ਨੇ ਔਰ ਮੀਡੀਆ ਦਾ ਪ੍ਰਚਾਰ ਕਰਦੇ ਕਰਦੇ ਆਮ ਲੋਕਾਂ ਦੇ ਵਿੱਚ ਵੀ ਇਸ ਗੱਲ ਦੀ ਚਰਚਾ ਬਣ ਜਾਂਦੀ।
ਸਾਡੇ ਦੇਸ਼ ਦੇ ਵਿੱਚ ਗਰੀਬ ਲੋਕ ਭੁੱਖੇ ਨਾ ਮਰ ਸਕਣ, ਭੁੱਖੇ ਨਾ ਮਰ ਸਕਣ, ਸਾਡੇ ਦੇਸ਼ ਦੇ ਨੌਜਵਾਨ ਬੱਚੇ, ਉਹਨਾਂ ਦੇ ਵਾਸਤੇ ਕਾਨੂੰਨ ਆਇਆ ਤਾਂ Congress party the ਸਰਕਾਰ ਇਸ
But Congress will will definitely put up a very good show and we will form the government.
Charanjit Channi ਕਿਉਂ ਦੂਰ ਨੇ ਸਟੇਜਾਂ ਤੋਂ?
ਦੇਸ਼ ਦੇ ਵਿੱਚ ਲੈ ਕੇ ਆਈ।
ਚਰਨਜੀਤ ਚੰਨੀ ਸਟੇਜਾਂ ਤੋਂ।
ਦੇਖੋ, ਇਹ ਤਾਂ ਪਹਿਲੀ ਗੱਲ ਤਾਂ ਇਹਦਾ ਜਵਾਬ ਉਹ ਦੇ ਸਕਦੇ ਨੇ, ਮੈਂਬਰ ਪਾਰਲੀਮੈਂਟ ਨੇ।
ਆਪਾਂ ਸਾਰੇ ਜਾਣਦੇ ਜਿਸ ਤਰੀਕੇ ਦੇ ਨਾਲ ਬੀਜੇਪੀ ਦੀ ਸਰਕਾਰ ਨੇ ਅਮਰੀਕਾ ਦਾ ਕਾਨੂੰਨ ਕਮਜ਼ੋਰ ਕਰਕੇ ਇਸ ਦੇਸ਼ ਦੇ ਸਾਹਮਣੇ ਰੱਖਿਆ, ਉਸ ਤੋਂ ਦੇਖਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਦਾ ਕਾਨੂੰਨ ਨਵੇਂ ਉਹਦੇ ਨਾਲ ਅਮਰੀਕਾ ਦਾ ਕੰਮ ਚੱਲਣਾ ਕਿ ਨਹੀਂ ਚੱਲਣਾ, ਨਾ ਗਰੀਬ ਤੇ ਨਾ ਬੱਚਾ
ਅੱਜ ਪਾਰਲੀਮੈਂਟ ਲੱਗੀ ਹੋਈ ਆ। ਅਗਲੇ ਪਿਛਲੇ ਦਿਨਾਂ ਵਿੱਚ ਕਿੱਥੇ ਸੀ, ਕੀ ਸੀਗੇ, ਉਹਨਾਂ ਦੇ ਰੁਝੇਵੇਂ ਬਤੌਰ ਜਿਹੜੀ ਸਟੈਂਡਿੰਗ ਕਮੇਟੀਜ਼ ਆ ਪਾਰਲੀਮੈਂਟ ਦੇ, ਉਹਦੇ ਚੇਅਰਮੈਨ ਵੀ ਨੇ, ਹੋ ਸਕਦਾ ਉਹਨਾਂ ਨੂੰ ਟਰੈਵਲ ਕਰਨਾ। ਇਹ ਸਵਾਲ ਤੁਸੀਂ ਅਹ, ਸਾਡੇ ਜਿਹੜੇ ਇੰਚਾਰਜ ਨੇ ਉਹਨਾਂ ਨੂੰ ਪੁੱਛ ਸਕਦੇ ਆ ਜਾਂ ਚੰਨੀ ਸਾਹਿਬ ਨੂੰ ਪੁੱਛ ਸਕਦੇ, ਬਟ ਪਿਛਲੇ ਦਿਨੀ ਮੈਂ ਉਹਨਾਂ ਨੂੰ ਨੋਟਿਸ ਕੀਤਾ, ਮਾਲਵੇ ਦੀ ਸ਼ਾਇਦ ਇੱਕ ਅਹ, ਜਲਾਲਾਬਾਦ ਦੀ ਰੈਲੀ ਵਿੱਚ ਉਹ ਹਾਜ਼ਰ ਸੀ।
ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਦਾ ਕੀ ਆਧਾਰ ਹੈ?
ਕਮਜ਼ੋਰ
ਕਿਉਂਕਿ ਕੱਲ ਬਿਕਰਮ ਮਜੀਠੀਆ ਬਾਹਰ ਆਏ, ਉਹਨਾਂ ਕਿਹਾ ਵੀ ਮੈਂ ਨੰਗੇ ਪੈਰੀ ਚੱਲ ਕੇ ਜਿਹੜਾ ਹੈ ਰੁੱਸੇ
ਔਰ ਸਾਡੇ ਗਰੀਬ ਲੋਕਾਂ ਨੂੰ ਉਸ ਤੋਂ ਕੰਮ ਤੋਂ ਵੰਚਿਤ
ਦੇਖੋ, ਉਹ ਤਾਂ ਚਲੋ ਉਹਨਾਂ
ਹੋਏ ਅਕਾਲੀ ਲੀਡਰ।
ਰੱਖਣ ਦੀ ਗੱਲ ਹੋ ਰਹੀ ਹੈ।
ਦਾ ਇੰਟਰਨਲ ਅਫੇਅਰ ਹੈ ਨਾ ਜੀ, ਪਰ ਸ਼੍ਰੋਮਣੀ ਅਕਾਲੀ ਦਲ ਉਦੋਂ ਤੱਕ ਲੋਕਾਂ ਦੀ ਕਚਹਿਰੀ 'ਚ ਕਿਵੇਂ ਜਾਵੇਗਾ ਜਦ ਤੱਕ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਬਾਰੇ ਸੱਚ ਬਿਆਨ ਨਹੀਂ ਕਰਦੇ?
ਔਰ ਐਸੇ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਕਾਂਗਰਸ ਪਾਰਟੀ ਦੇ ਗਰੀਬ ਦੇ ਹੱਕ ਦੇ ਵਿੱਚ ਨਾਅਰਾ ਕਰਨ ਵਾਸਤੇ ਬੜੇ ਬੜੇ ਪ੍ਰੋਗਰਾਮ ਕਰਨ ਵਾਲੇ ਇਸ ਰਾਹੀਂ ਸਾਨੂੰ ਕੀਤੀ ਹੈ।
ਬਹਿਬਲ ਕਲਾਂ ਦੇ ਕਾਤਲਾਂ ਨੂੰ ਅੱਜ ਨੌਂ ਸਾਲ ਹੋ ਗਏ ਨੇ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦਵਾ ਸਕਿਆ। ਇਸ ਕਰਕੇ ਜਦ ਤੱਕ ਇਹ ਵੱਡੇ ਮਸਲੇ ਉਹਨਾਂ ਦੇ ਦਰਪੇਸ਼ ਨੇ, ਇੰਨੀ ਛੇਤੀ ਸਿੱਖਾਂ ਨੇ, ਪੰਜਾਬ ਦੇ ਲੋਕਾਂ ਨੇ ਉਹਨਾਂ ਤੇ ਯਕੀਨ ਨਹੀਂ ਕਰਨਾ।
ਔਰ ਮੈਂ ਕਹਿਣਾ ਚਾਹੁੰਦਾ, ਆਪਾਂ ਸਭ ਨੂੰ ਆਪਣੇ ਜ਼ਿੰਮੇਵਾਰੀ ਕਰਦੇ ਅੱਜ ਦੀ ਕਾਂਗਰਸ
ਭਗਵੰਤ ਮਾਨ ਵੀ ਬੇਅਦਬੀਆਂ 'ਚ ਫੇਲ ਹੋ ਗਿਆ ਵਾ। ਮੌੜ ਬੰਬ ਬਲਾਸਟ ਤੇ ਕਹਿੰਦੇ ਆ, ਇਹਨਾਂ ਦਾ ਲੀਡਰ ਕਹਿ ਰਹੇ ਸੀ ਕਿ ਸਾਨੂੰ ਰੋਕਣ ਵਾਸਤੇ ਮੌੜ ਬੰਬ ਬਲਾਸਟ ਕੀਤਾ ਗਿਆ ਦੋ ਹਜ਼ਾਰ ਸਤਾਰਾਂ 'ਚ।
ਝਾੜੂ ਸਰਕਾਰ ਨੂੰ ਤੁਹਾਰੀ ਮਜਬੂਰ
ਤੁਹਾਨੂੰ ਕਿਹਨੇ ਰੋਕਿਆ ਚਾਰ ਸਾਲ ਤੋਂ? ਤੁਸੀਂ ਮੌੜ ਬੰਬ ਬਲਾਸਟ ਦੇ ਦੋਸ਼ੀਆਂ ਨੂੰ ਫੜਦੇ ਕਿਉਂ ਨਹੀਂ ਗਏ?
ਝਾੜੂ ਪਾਰਟੀ ਦੀ ਸਰਕਾਰ ਨੂੰ
ਕੀ ਤੁਹਾਡੀ ਹਿੰਮਤ ਹੈ? ਡੇਰਾ ਸੱਚਾ ਸੌਦਾ ਦੇ ਸਾਧ ਨੂੰ ਹੱਥ ਪਾਉਂਦੇ ਨਹੀਂ ਹੈ।
ਨਾਲ ਕਾਨੂੰਨ ਵਿਵਸਥਾ ਦਾ ਹੱਕ
ਸੋ ਇਸ ਕਰਕੇ ਅਹ, ਜਿਹੜਾ ਬੇਅਦਬੀਆਂ ਦਾ ਇਲਜ਼ਾਮ ਅਕਾਲੀ ਦਲ ਤੇ ਲੱਗਦਾ ਰਿਹਾ ਔਰ ਬਹਿਬਲ ਕਲਾਂ ਦੇ ਕਾਤਲਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਆ, ਉਹਦੇ ਨਾਲੋਂ ਵੱਧ ਇਲਜ਼ਾਮ ਤੇ ਜਵਾਬ ਦੇ ਜਿਹੜੇ ਭਗਵੰਤ ਮਾਨ ਦੀ ਸਰਕਾਰ ਨੇ।
ਜਲੰਧਰ ਦੇ ਵਿੱਚ ਹਰ ਰੋਜ਼ ਗੁਰਦੁਆਰਾ ਸਾਹਿਬ ਦੇ ਬਾਹਰ ਇੱਕ ਨੌਜਵਾਨ
ਖਹਿਰਾ ਸਾਹਿਬ, ਨਵਜੋਤ ਕੌਰ ਸਿੱਧੂ ਦੇ ਕਾਂਗਰਸ ਛੱਡਣ ਤੋਂ ਬਾਅਦ ਕਿੰਨਾ ਕੁ ਫਾਇਦਾ ਹੋਏਗਾ ਜਾਂ ਕਿੰਨਾ ਨੁਕਸਾਨ ਹੈ?
ਸਾਥੀ ਦੀ ਗੋਲੀਆਂ ਮਾਰ ਕੇ ਮੌਤ ਕਰ ਦਿੱਤੀ ਗਈ। ਔਰ ਇਸੇ ਧਰਤੀ ਦੇ ਉੱਪਰ ਹਰ ਰੋਜ਼ ਖੁੱਲ੍ਹੇਆਮ ਕਤਲੇਆਮ
ਨਹੀਂ ਬਾਈ, ਇਹਦੇ ਬਾਰੇ ਮੈਂ ਕੀ ਕਹਿਣਾ ਜੀ, ਅਹ ਨਾ ਮੈਂ ਫਾਇਦਾ ਕਹਿ ਸਕਦਾ, ਨਾ ਮੈਂ ਕੋਈ ਨੁਕਸਾਨ ਕਹਿ ਸਕਦਾ। ਇਹ ਬੇਸਿਕਲੀ ਕੀ ਹੈ ਕਿ ਹਰ ਇੰਡੀਵਿਜੂਅਲ ਦੀ ਆਪਣੀ ਇੱਛਾ ਵਾ, ਉਹ ਕੀ ਕਰਦੇ ਨੇ, ਜੋ ਉਹਨਾਂ ਨੇ ਫੈਸਲਾ ਲਿਆ ਜਾਂ ਜੋ ਪਾਰਟੀ ਨੇ ਫੈਸਲਾ ਲਿਆ।
ਪੰਜਾਬ ਦੇ
ਮੈਂ ਤਾਂ ਆਪਣੀ ਪਾਰਟੀ ਦੇ ਜੋ ਫੈਸਲਾ ਲਿਆ ਉਹਦੀ ਸਪੋਰਟ ਹੀ ਕਰ ਦੇਣਾ। ਮੈਂ ਇੱਥੇ ਇੱਥੇ ਇਹ ਕਿਹਾ ਵਾ ਕਿ ਦੋਨੇ ਸਰਕਾਰਾਂ ਪੰਜਾਬ ਤੇ ਕਿਸਾਨ ਤੇ ਖੇਤ ਮਜ਼ਦੂਰ ਵਿਰੋਧੀ ਹੈ। ਪਹਿਲਾਂ ਬੀਜੇਪੀ ਦੀ ਗੱਲ ਕਰ ਲੈਂਦੇ ਹਾਂ। ਉਹਨਾਂ ਨੇ ਇੱਕ ਐਸਟੈਬਲਿਸ਼ਡ ਲਾਅ ਸੀ ਸਾਡਾ ਮਨਰੇਗਾ, ਜਿਹਦੇ ਚ ਕਾਨੂੰਨੀ ਗਰੰਟੀ ਸੀ ਕਿ ਗਰੀਬਾਂ ਨੂੰ ਕੰਮ ਮਿਲੇਗਾ। ਉਹਨੂੰ ਉਹਨਾਂ ਨੇ ਇਸ ਤਰ੍ਹਾਂ ਇਸ ਤਰੀਕੇ ਨਾਲ ਛੇੜਛਾੜ ਕੀਤਾ ਕਿ ਸੂਬੇ ਆਪਣਾ ਹਿੱਸਾ ਨਹੀਂ ਪਾ ਸਕਣਗੇ। ਅਲਟੀਮੇਟਲੀ ਇਹ ਸਕੀਮ ਫੇਲ ਹੋ ਜਾਣੀ। ਔਰ ਅੱਜ ਸਾਰਾ ਦੇਸ਼ ਜਾਣਦਾ ਵਾ ਕਿ ਬੀਜੇਪੀ ਨੂੰ ਅਡਾਨੀ ਤੇ ਅੰਬਾਨੀ ਚਲਾ ਰਹੇ ਨੇ। ਉਹਨਾਂ ਨੂੰ ਗਰੀਬਾਂ ਨਾਲ ਨਾ ਕੋਈ ਸਰੋਕਾਰ ਹੈ, ਨਾ ਕੋਈ ਪਿਆਰ ਹੈ। ਦੂਸਰਾ ਹਮਲਾ ਬੀਜੇਪੀ ਨੇ ਹੁਣ ਜਿਹੜਾ ਕੀਤਾ, ਜਿਹੜਾ ਟੋਟਲ ਸਰੈਂਡਰ ਕਰਤਾ ਅਮਰੀਕਨ ਗਵਰਨਮੈਂਟ ਦੇ ਸਾਹਮਣੇ। ਔਰ ਜਿਹੜਾ ਉਹ ਸਾਰੀ ਸੰਧੀ ਹੋਈ ਹੈ ਨਾ ਜੀ, Indo U S treaty, trade treaty, ਉਹਦੇ ਸਭ ਤੋਂ ਵੱਡਾ ਜਿਹੜਾ ਖਮਿਆਜ਼ਾ ਉਹ ਖੇਤੀ ਨੂੰ ਭੁਗਤਣਾ ਪੈਣਾ, ਕਿਸਾਨਾਂ ਨੂੰ, ਕਿਉਂਕਿ ਅਮਰੀਕਾ ਦੇ ਕੋਲ ਬਹੁਤ ਹਾਈਲੀ ਸਬਸਿਡਾਈਜ਼ਡ ਸਿਸਟਮ ਹੈ ਜੀ।
ਸਾਡੇ ਇਸ ਮੁਲਕ ਦੇ ਸਾਡੇ ਭਾਈ ਅਮਿਤ ਸਾਬਕਾ ਮੁੱਖ ਮੰਤਰੀ ਸ਼ਰਮਾ ਜੀ, ਸਾਬਕਾ ਪ੍ਰੈਸ
ਉਹਨਾਂ ਨੂੰ ਬਹੁਤ ਸਰਕਾਰਾਂ ਮਦਦ ਕਰਦੀਆਂ। ਉਹ ਆਪਣੀ ਕਣਕ ਤੇ ਮੱਕੀ ਤੇ ਹੋਰ ਫਸਲਾਂ ਅਮਰੀਕਾ 'ਚ ਪੈਦਾ ਕਰਕੇ ਭਾਰਤ ਵਿੱਚ ਮਾਰਕੀਟ 'ਚ ਆਪਣੇ ਨਾਲੋਂ ਸਸਤੀਆਂ ਵੇਚ ਸਕਦੇ ਨੇ। ਇੰਨੀ ਕਪੈਸਿਟੀ ਹੈ ਉਹਨਾਂ ਦੀ, ਇੰਨੀ ਸਬਸਿਡੀ ਸਰਕਾਰ ਮਦਦ ਕਰਦੀ ਕਿਸਾਨ ਦੀ, ਤੇ ਫਿਰ ਸਾਡਾ ਤਾਂ ਕਿਸਾਨ ਮਾਰਿਆ ਜਾਊਗਾ। ਔਰ ਦੂਜਾ ਕਿ ਅਮਰੀਕਾ W T O ਦੇ ਥਰੂ ਇੱਕ ਐਸਟੈਬਲਿਸ਼ਡ ਉਹਨਾਂ ਦਾ ਸਟੈਂਡ ਹੈ ਕਿ ਅਸੀਂ MSP ਨਹੀਂ ਰਹਿਣ ਦੇਣੀ, ਤੇ ਜੇ ਹੁਣ ਮੋਦੀ ਸਾਹਿਬ ਨੇ ਸੰਧੀ ਕਰ ਲਈ, ਗੋਡੇ ਟੇਕ ਦਿੱਤੇ ਆ, ਤੇ ਸਾਡੀ MSP ਪਹਿਲਾਂ ਹੀ ਨਹੀਂ ਦੇਣ ਨੂੰ ਤਿਆਰ, ਤੇ ਹੁਣ ਤਾਂ ਉਹਨਾਂ ਨੂੰ ਵੱਡਾ ਬਹਾਨਾ ਮਿਲ ਜਾਣਾ।
ਉਹ ਵੀ ਇਸ ਸਿਲਸਿਲੇ ਤੇ ਹੁਣ ਮੈਂ ਬੇਨਤੀ ਕਰ ਰਿਹਾ
ਸੋ ਇਹ ਖੇਤ ਕਿਸਾਨ, ਖੇਤ ਮਜ਼ਦੂਰ ਵੀ ਵਿਰੋਧੀ, ਵਰਕਰ ਵਿਰੋਧੀ, ਜਿਹੜਾ ਥੱਲੜੀ ਸਰਕਾਰ ਹੈ ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲ ਰਹੀ ਹੈ। ਜਿਹੜਾ ਕਿਸਾਨਾਂ ਦਾ ਅੰਦੋਲਨ ਖਦੇੜਿਆ ਗਿਆ ਖਨੌਰੀ ਤੇ ਸ਼ੰਭੂ, ਉਹਨਾਂ ਦੀ ਲੜਾਈ ਤਾਂ ਦਿੱਲੀ ਸੀਗੀ, ਉਹ ਤਾਂ ਦਿੱਲੀ ਜਾਣ ਲਈ ਬੈਠੇ ਸੀ। ਉਹ ਭਗਵੰਤ ਮਾਨ ਨੇ ਕਿਉਂ ਖਦੇੜਿਆ, ਕਿਉਂ ਪੀਲਾ ਪੰਜਾ ਚਲਾਇਆ? ਉਹ ਬੇਸਿਕਲੀ it shows ਕਿ ਉਹ ਬੀਜੇਪੀ ਦੀ ਹਦਾਇਤ ਤੇ ਖਦੇੜਿਆ ਗਿਆ। ਜਿਹੜੇ ਐਨਐਸਏ ਵਗੈਰਾ ਵੀ ਲੱਗੀ ਸਾਡੇ ਨੌਜਵਾਨਾਂ ਤੇ, ਉਹ ਸਾਰੇ ਬੀਜੇਪੀ ਦੇ ਉੱਤੋਂ ਆਦੇਸ਼ ਆਉਂਦੇ ਨੇ।
ਸਾਰੀ ਸੰਗਤ ਫਤਿਹ ਦੀ ਸਾਥ।
ਸੋ ਤਾਂ ਕਰਕੇ ਮੈਂ ਕਹਿੰਦਾ, ਦੂਜਾ ਇਹਨਾਂ ਦੀਆਂ ਪਾਲਿਸੀ ਸੇਮ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬਦਲਾਖੋਰੀ ਬੀਜੇਪੀ ਕਰਦੀ ਆਪਣੇ ਵਿਰੋਧੀਆਂ ਨਾਲ, ਉਹੀ ਬਦਲਾਖੋਰੀ ਅਰਵਿੰਦ ਕੇਜਰੀਵਾਲ ਕਰਦਾ।
ਬਘੇਲੀ ਸਾਹਿਬ,
ਜਿਵੇਂ ਬੀਜੇਪੀ ਨੇ ਸਾਰਾ ਮੀਡੀਆ ਹਾਈਜੈਕ ਕੀਤਾ ਹੋਇਆ, ਉਸੇ ਤਰਜ਼ ਤੇ ਕੇਜਰੀਵਾਲ ਨੇ ਮੀਡੀਆ ਪੰਜਾਬ ਦਾ ਹਾਈਜੈਕ ਕਰਕੇ ਉਹਨੂੰ ਕੇਜੀ ਮੀਡੀਆ ਬਣਾਤਾ।
ਜੋ ਕਿ ਸਾਡੇ ਪੰਜਾਬ ਦੇ ਪ੍ਰਭਾਰੀ ਮੰਚ ਤੇ ਹਾਜ਼ਰ ਨੇ ਤੇ ਸਮੁੱਚੀ ਲੀਡਰਸ਼ਿਪ ਹਾਜ਼ਰ ਹੈ, ਔਰ ਅੱਜ ਛੋਟੇ ਭਰਾ ਵੈਲੀ ਦੇ ਇਸ ਇਲਾਕੇ ਦੇ ਪਿਆਰ ਕਰਨ ਵਾਲੇ ਉਹਨਾਂ ਨੂੰ ਲੋਕ ਸਾਡੇ ਮਨਰੇਗਾ ਦੀ ਰੈਲੀ ਨੂੰ
ਔਰ ਜਿਹੜਾ ਇਹ ਪ੍ਰੋਗਰਾਮ ਇੱਥੇ ਕਰ ਰਹੇ ਨੇ, ਉਹ ਸਾਰੇ ਫਰਾਡ ਨੇ। ਕੱਲ ਦੇਖੋ, ਖੇਮਕਰਨ ਵਿੱਚ ਇੱਕ ਨਸ਼ੇ ਦਾ ਵਿਰੋਧ ਕਰਦੇ ਹੋਏ ਇੱਕ ਵਿਚਾਰਾ ਗੁਰਭੇਜ ਸਿੰਘ, ਐਕਸ ਫੌਜੀ ਅੰਮ੍ਰਿਤਧਾਰੀ, ਉਹਨੂੰ ਸ਼ਰੇਆਮ ਪਿੰਡ ਦੇ ਸਾਬਕਾ ਸਰਪੰਚ ਤੇ ਝਾੜੂ ਵਾਲਿਆਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਜੀ।
ਹੁੰਗਾਰਾ ਦੇਣ ਵਾਸਤੇ ਬੀਜੇਪੀ ਦੇ ਵੱਲੋਂ ਜੋ ਨਵਾਂ ਕਾਨੂੰਨ ਦੇਸ਼ ਦੇ ਦੇ ਖਿਲਾਫ ਦੇਸ਼ ਵਿੱਚ ਖੜਾ ਕੀਤਾ ਹੈ,
ਤੇ ਅੱਜ ਦੇਖੋ, ਇਹਦਾ ਮਤਲਬ ਇਹਨਾਂ ਦਾ ਇਹਨਾਂ ਦੀ ਨਸ਼ੇ ਦੇ ਖਿਲਾਫ ਲੜਾਈ ਤਾਂ ਖਤਮ ਹੈ ਨਾ। ਰੋਜ਼ ਵੀਡੀਓ ਆਉਂਦੀਆਂ ਬੱਚਿਆਂ ਮਰਨ ਦਾ। ਅੱਜ ਸਵੇਰੇ ਮਾਡਲ ਟਾਊਨ ਵਿੱਚ ਲੱਕੀ ਓਬਰੋਏ, ਆਮ ਆਦਮੀ ਪਾਰਟੀ ਦੇ ਨੌਜਵਾਨ ਨੂੰ ਗੋਲੀਆਂ ਮਾਰ ਕੇ ਉੱਥੇ ਮਾਡਲ ਟਾਊਨ ਜਲੰਧਰ ਚ ਮਾਰਤਾ।
ਉਸ ਨੂੰ ਜ਼ੋਰਦਾਰ ਤਰੀਕੇ ਨਾਲ ਉਸ ਦਾ ਵਿਰੋਧ ਕਰਨ ਵਾਸਤੇ ਤੁਸੀਂ ਸਾਰੇ ਵੱਡੀ ਗਿਣਤੀ 'ਚ ਆਏ ਹੋ।
ਤਾਂ ਇਹਨਾਂ ਦਾ ਵਾਰ ਅਗੇਂਸਟ ਗੈਂਗਸਟਰ ਵੀ ਫੇਲ ਹੋ ਗਈ ਹੈ। ਇਹ ਅਸਲ 'ਚ ਇਸ਼ਤਿਹਾਰਾਂ ਦੀ ਸਰਕਾਰ ਹੈ।
ਤੁਸੀਂ ਸਾਰੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਇਹ ਹਾਜ਼ਰ ਹੋਏ ਹੋ।
ਤੁਸੀਂ ਦੇਖ ਲਓ, ਹਲੇ ਦਸ ਲੱਖ ਦਾ ਬੀਮਾ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ।
ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ
ਸਾਰਾ ਪੰਜਾਬ ਰੰਗ ਦਿੱਤਾ, ਸਾਰੀਆਂ ਬੱਸਾਂ ਦੇ ਪਿੱਛੇ ਪੋਸਟਰ ਲਾਤੇ, ਸਾਰੇ ਖੰਭਿਆਂ ਦੇ ਉੱਤੇ ਟੰਗ ਦਿੱਤੇ।
ਔਰ ਮੈਂ ਇਹ ਕਹਿਣਾ ਚਾਹੁੰਦਾ,
ਸੋ ਸਾਡਾ ਪੈਸਾ ਜ਼ਾਇਆ ਕਰ ਰਹੇ ਨੇ। ਕੱਲ ਇੱਕ ਹਜ਼ਾਰ ਕਰੋੜ ਦਾ ਨਵਾਂ ਕਰਜ਼ਾ ਚੱਕਿਆ ਇਹਨਾਂ ਨੇ।
ਜਦੋਂ ਜਦੋਂ ਕਾਂਗਰਸ ਪਾਰਟੀ ਇਸ ਦੇਸ਼ ਦੇ ਵਿੱਚ ਹਕੂਮਤ ਚ ਆਈ ਹੈ,
ਤੁਸੀਂ ਅੰਦਾਜ਼ਾ ਲਾ ਲਓ ਕਿ ਸਾਢੇ ਲੱਖ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜਾ ਚੁੱਕੇ ਨੇ।
ਉਹ ਉਦੋਂ ਉਦੋਂ ਆਈ ਹੈ ਜਦੋਂ ਗਰੀਬ ਲਈ ਕਾਂਗਰਸ ਦਾ ਸਾਥ ਦਿੱਤਾ।
ਇਹ ਸਰਕਾਰ ਅਲਟੀਮੇਟਲੀ ਬਹੁਤ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ। ਹੁਣ ਐਵੇਂ ਲਾਲਚ ਦੇ ਕੇ, ਹਜ਼ਾਰ ਰੁਪਈਆ ਦੇ ਕੇ, ਇੱਧਰ ਉੱਧਰ ਕਰਕੇ ਕੋਸ਼ਿਸ਼ ਕਰਨਗੇ, ਇਹਨਾਂ ਦਾ ਬਣਨਾ ਕੁਛ ਨਹੀਂ ਹੈ।
ਔਰ ਜਦੋਂ ਜਦੋਂ ਕਾਂਗਰਸ ਤਾਕਤ ਚ ਆਈ, ਉਸ ਵੇਲੇ ਚੰਗੇ ਕਾਨੂੰਨ ਇਸ
ਵੀਹ ਸੌ ਸਤਾਈ ਦੀਆਂ ਚੋਣਾਂ ਵਾਸਤੇ ਕਾਂਗਰਸ ਇਸ ਵਕਤ ਕਿੰਨੀ ਕੁ ਤਿਆਰ ਹੈ?
ਮੈਂ ਕਰ ਰਿਹਾ ਗਿਆਨੀ ਜੀ,
ਦੇਸ਼ ਦੇ ਵਿੱਚ
Thank you so much for coming.
hello hello ਨਾ।
ਵਾਸਤੇ ਕਾਂਗਰਸ ਜਿਹੜੀ ਹੈ ਕਿੰਨੀ ਕੁ ਤਿਆਰ ਹੈ?
ਤਾਂ ਕਿ ਸਾਡੇ ਗਰੀਬ ਲੋਕ
ਕਿਉਂਕਿ ਅਕਸਰ ਹੀ ਆਉਂਦਾ ਰਹਿੰਦਾ ਕਿ ਕਾਂਗਰਸ
ਤੁਸੀਂ
ਆਪਣੀ
ਦੇ ਕਈ ਧੜੇ ਨੇ
ਤੁਸੀਂ
ਮਿਹਨਤ ਨਾਲ,
ਪੰਜਾਬ।
ਦੇਖ ਹੀ ਰਹੇ ਹੋ ਕਿ ਕਾਂਗਰਸ ਨੂੰ ਬੜਾ ਅੱਛਾ ਰਿਸਪੌਂਸ ਮਿਲ ਰਿਹਾ ਪੰਜਾਬ ਦੇ ਵਿੱਚ।
ਇੱਜ਼ਤ ਨਾਲ ਆਪਣੇ ਬੱਚਿਆਂ ਦਾ ਪੇਟ ਭਰ ਸਕਣ, ਆਪਣੀ ਰੋਜੀ ਰੋਟੀ ਕਮਾ ਸਕਣ, ਉਹਨਾਂ ਨੂੰ ਕਿਸੇ ਦੇ ਸਾਹਮਣੇ ਜਾ ਕੇ ਆਪਣੇ ਹੱਥ ਨਾਲ ਹੱਥ ਨਾ ਪਏ।
ਔਰ ਕਾਂਗਰਸ ਆ ਜਿਹੜੇ ਪਿਛਲੇ ਦਿਨਾਂ 'ਚ ਅਸੀਂ ਇਕੱਠ ਕੀਤੇ ਨੇ ਔਰ ਪਾਰਲੀਮੈਂਟ ਦੇ ਰਿਜ਼ਲਟ ਤੋਂ ਬਾਅਦ, ਕਾਂਗਰਸ ਇੱਕ ਇਹੋ ਜਿਹੀ ਵਾਹਦ ਪਾਰਟੀ ਆ ਜਿਹੜੀ ਅੱਜ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਸਹੀ ਦਾਅਵਾ ਕਰ ਸਕਦੀ ਹੈ।
ਸਿੱਖਿਆ ਦਾ ਕਾਨੂੰਨ ਆਇਆ, ਡਾਕਟਰ ਮਨਮੋਹਨ ਸਿੰਘ ਜੀ ਦੀ ਕਾਂਗਰਸ ਪਾਰਟੀ ਦੀ ਸਰਕਾਰ, ਬੀਬੀ ਸੋਨੀਆ ਗਾਂਧੀ ਦੀ ਸਰਕਾਰ, ਰਾਹੁਲ ਗਾਂਧੀ ਦੀ ਸੋਚ ਦੇ ਦਬਦਬਾ ਚੰਗੇ ਤਰੀਕੇ ਦੇ ਨਾਲ ਸਿੱਖਿਆ ਦਾ ਕਾਨੂੰਨ ਇਸ ਦੇਸ਼ ਦੇ ਵਿੱਚ ਆਇਆ।
ਸਿਰਫ ਸਾਨੂੰ ਵੱਖ-ਵੱਖ ਏਜੰਸੀਆਂ, ਵੱਖ-ਵੱਖ ਤਾਕਤਾਂ ਡਿਸਟਰੋਏ ਕਰ ਰਹੀਆਂ ਨੇ, ਬਦਨਾਮ ਕਰ ਰਹੀਆਂ ਨੇ, ਮੀਡੀਆ ਜ਼ਰੀਏ ਬਦਨਾਮ ਕਰ ਰਹੀਆਂ ਕਿ ਜੀ ਕਾਂਗਰਸੀ ਤਾਂ ਪਾਟੇ ਹੋਏ ਨੇ ਜੀ, ਇਹ ਤਾਂ ਕਈ ਉਮੀਦਵਾਰ ਨੇ ਜੀ, ਇਹ ਤਾਂ ਕਈ ਚੀਫ। ਮੈਨੂੰ ਦੱਸੋ ਕਿਹੜੇ ਬੰਦੇ ਨੇ ਕਿਹਾ ਅੱਜ ਤੱਕ ਕਿ ਮੈਂ ਚੀਫ ਮਿਨਿਸਟਰ ਇਕੱਲਾ ਬਣਨਾ ਚਾਹੁੰਦਾ?
ਔਰ ਸਾਰੇ ਲੀਡਰਸ਼ਿਪ ਇਕੱਠੀ ਆ। ਇਹ ਸਾਰਾ ਮੀਡੀਆ ਦੀ ਕ੍ਰੀਏਸ਼ਨ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕੇਜਰੀਵਾਲ ਨੇ ਮੀਡੀਆ ਖਰੀਦ ਹੀ ਛੱਡਿਆ ਵਾ ਜੀ, ਉਹ ਤਾਂ ਜੋ ਮਰਜ਼ੀ ਕਹਾਈ ਜਾਂਦੇ ਨੇ ਔਰ ਮੀਡੀਆ ਦਾ ਪ੍ਰਚਾਰ ਕਰਦੇ ਕਰਦੇ ਆਮ ਲੋਕਾਂ ਦੇ ਵਿੱਚ ਵੀ ਇਸ ਗੱਲ ਦੀ ਚਰਚਾ ਬਣ ਜਾਂਦੀ। But Congress will will definitely put up a very good show and we will form the government.
Charanjit Channi ਕਿਉਂ ਦੂਰ ਨੇ ਸਟੇਜਾਂ ਤੋਂ? ਚਰਨਜੀਤ ਚੰਨੀ ਸਟੇਜਾਂ ਤੋਂ।
ਦੇਖੋ, ਇਹ ਤਾਂ ਪਹਿਲੀ ਗੱਲ ਤਾਂ ਇਹਦਾ ਜਵਾਬ ਉਹ ਦੇ ਸਕਦੇ ਨੇ, ਮੈਂਬਰ ਪਾਰਲੀਮੈਂਟ ਨੇ। ਅੱਜ ਪਾਰਲੀਮੈਂਟ ਲੱਗੀ ਹੋਈ ਆ। ਅਗਲੇ ਪਿਛਲੇ ਦਿਨਾਂ ਵਿੱਚ ਕਿੱਥੇ ਸੀ, ਕੀ ਸੀਗੇ, ਉਹਨਾਂ ਦੇ ਰੁਝੇਵੇਂ ਬਤੌਰ ਜਿਹੜੀ ਸਟੈਂਡਿੰਗ ਕਮੇਟੀਜ਼ ਆ ਪਾਰਲੀਮੈਂਟ ਦੇ, ਉਹਦੇ ਚੇਅਰਮੈਨ ਵੀ ਨੇ, ਹੋ ਸਕਦਾ ਉਹਨਾਂ ਨੂੰ ਟਰੈਵਲ ਕਰਨਾ। ਇਹ ਸਵਾਲ ਤੁਸੀਂ ਅਹ, ਸਾਡੇ ਜਿਹੜੇ ਇੰਚਾਰਜ ਨੇ ਉਹਨਾਂ ਨੂੰ ਪੁੱਛ ਸਕਦੇ ਆ ਜਾਂ ਚੰਨੀ ਸਾਹਿਬ ਨੂੰ ਪੁੱਛ ਸਕਦੇ, ਬਟ ਪਿਛਲੇ ਦਿਨੀ ਮੈਂ ਉਹਨਾਂ ਨੂੰ ਨੋਟਿਸ ਕੀਤਾ, ਮਾਲਵੇ ਦੀ ਸ਼ਾਇਦ ਇੱਕ ਜਲਾਲਾਬਾਦ ਦੀ ਰੈਲੀ ਵਿੱਚ ਉਹ ਹਾਜ਼ਰ ਸੀ।
ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਦਾ ਕੀ ਆਧਾਰ ਹੈ? ਕਿਉਂਕਿ ਕੱਲ ਬਿਕਰਮ ਮਜੀਠੀਆ ਬਾਹਰ ਆਏ, ਉਹਨਾਂ ਕਿਹਾ ਵੀ ਮੈਂ ਨੰਗੇ ਪੈਰੀ ਚੱਲ ਕੇ ਜਿਹੜਾ ਹੈ ਰੁੱਸੇ ਹੋਏ ਅਕਾਲੀ ਲੀਡਰ।
ਦੇਖੋ, ਉਹ ਤਾਂ ਚਲੋ ਉਹਨਾਂ ਦਾ ਇੰਟਰਨਲ ਅਫੇਅਰ ਹੈ ਨਾ ਜੀ, ਪਰ ਸ਼੍ਰੋਮਣੀ ਅਕਾਲੀ ਦਲ ਉਦੋਂ ਤੱਕ ਲੋਕਾਂ ਦੀ ਕਚਹਿਰੀ 'ਚ ਕਿਵੇਂ ਜਾਵੇਗਾ ਜਦ ਤੱਕ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਬਾਰੇ ਸੱਚ ਬਿਆਨ ਨਹੀਂ ਕਰਦੇ? ਬਹਿਬਲ ਕਲਾਂ ਦੇ ਕਾਤਲਾਂ ਨੂੰ ਅੱਜ ਨੌਂ ਸਾਲ ਹੋ ਗਏ ਨੇ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦਵਾ ਸਕਿਆ। ਇਸ ਕਰਕੇ ਜਦ ਤੱਕ ਇਹ ਵੱਡੇ ਮਸਲੇ ਉਹਨਾਂ ਦੇ ਦਰਪੇਸ਼ ਨੇ, ਇੰਨੀ ਛੇਤੀ ਸਿੱਖਾਂ ਨੇ, ਪੰਜਾਬ ਦੇ ਲੋਕਾਂ ਨੇ ਉਹਨਾਂ ਤੇ ਯਕੀਨ ਨਹੀਂ ਕਰਨਾ। ਭਗਵੰਤ ਮਾਨ ਵੀ ਬੇਅਦਬੀਆਂ 'ਚ ਫੇਲ ਹੋ ਗਿਆ ਵਾ। ਮੌੜ ਬੰਬ ਬਲਾਸਟ ਤੇ ਕਹਿੰਦੇ ਆ, ਇਹਨਾਂ ਦਾ ਲੀਡਰ ਕਹਿ ਰਹੇ ਸੀ ਕਿ ਸਾਨੂੰ ਰੋਕਣ ਵਾਸਤੇ ਮੌੜ ਬੰਬ ਬਲਾਸਟ ਕੀਤਾ ਗਿਆ ਦੋ ਹਜ਼ਾਰ ਸਤਾਰਾਂ 'ਚ। ਤੁਹਾਨੂੰ ਕਿਹਨੇ ਰੋਕਿਆ ਚਾਰ ਸਾਲ ਤੋਂ? ਤੁਸੀਂ ਮੌੜ ਬੰਬ ਬਲਾਸਟ ਦੇ ਦੋਸ਼ੀਆਂ ਨੂੰ ਫੜਦੇ ਕਿਉਂ ਨਹੀਂ ਗਏ? ਕੀ ਤੁਹਾਡੀ ਹਿੰਮਤ ਹੈ? ਡੇਰਾ ਸੱਚਾ ਸੌਦਾ ਦੇ ਸਾਧ ਨੂੰ ਹੱਥ ਪਾਉਂਦੇ ਨਹੀਂ ਹੈ। ਸੋ ਇਸ ਕਰਕੇ ਅਹ, ਜਿਹੜਾ ਬੇਅਦਬੀਆਂ ਦਾ ਇਲਜ਼ਾਮ ਅਕਾਲੀ ਦਲ ਤੇ ਲੱਗਦਾ ਰਿਹਾ ਔਰ ਬਹਿਬਲ ਕਲਾਂ ਦੇ ਕਾਤਲਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਆ, ਉਹਦੇ ਨਾਲੋਂ ਵੱਧ ਇਲਜ਼ਾਮ ਤੇ ਜਵਾਬ ਦੇ ਜਿਹੜੇ ਭਗਵੰਤ ਮਾਨ ਦੀ ਸਰਕਾਰ ਨੇ।
ਖਹਿਰਾ ਸਾਹਿਬ, ਨਵਜੋਤ ਕੌਰ ਸਿੱਧੂ ਦੇ ਕਾਂਗਰਸ ਛੱਡਣ ਤੋਂ ਬਾਅਦ ਕਿੰਨਾ ਕੁ ਫਾਇਦਾ ਹੋਏਗਾ ਜਾਂ ਕਿੰਨਾ ਨੁਕਸਾਨ ਹੈ?
ਨਹੀਂ ਬਾਈ, ਇਹਦੇ ਬਾਰੇ ਮੈਂ ਕੀ ਕਹਿਣਾ ਜੀ, ਅਹ ਨਾ ਮੈਂ ਫਾਇਦਾ ਕਹਿ ਸਕਦਾ, ਨਾ ਮੈਂ ਕੋਈ ਨੁਕਸਾਨ ਕਹਿ ਸਕਦਾ। ਇਹ ਬੇਸਿਕਲੀ ਕੀ ਹੈ ਕਿ ਹਰ ਇੰਡੀਵਿਜੂਅਲ ਦੀ ਆਪਣੀ ਇੱਛਾ ਵਾ, ਉਹ ਕੀ ਕਰਦੇ ਨੇ, ਜੋ ਉਹਨਾਂ ਨੇ ਫੈਸਲਾ ਲਿਆ ਜਾਂ ਜੋ ਪਾਰਟੀ ਨੇ ਫੈਸਲਾ ਲਿਆ। ਮੈਂ ਤਾਂ ਆਪਣੀ ਪਾਰਟੀ ਦੇ ਜੋ ਫੈਸਲਾ ਲਿਆ ਉਹਦੀ ਸਪੋਰਟ ਹੀ ਕਰ ਦੇਣਾ। ਮੈਂ ਇੱਥੇ ਇੱਥੇ ਇਹ ਕਿਹਾ ਵਾ ਕਿ ਦੋਨੇ ਸਰਕਾਰਾਂ ਪੰਜਾਬ ਤੇ ਕਿਸਾਨ ਤੇ ਖੇਤ ਮਜ਼ਦੂਰ ਵਿਰੋਧੀ ਹੈ। ਪਹਿਲਾਂ ਬੀਜੇਪੀ ਦੀ ਗੱਲ ਕਰ ਲੈਂਦੇ ਹਾਂ। ਉਹਨਾਂ ਨੇ ਇੱਕ ਐਸਟੈਬਲਿਸ਼ਡ ਲਾਅ ਸੀ ਸਾਡਾ ਮਨਰੇਗਾ, ਜਿਹਦੇ ਚ ਕਾਨੂੰਨੀ ਗਰੰਟੀ ਸੀ ਕਿ ਗਰੀਬਾਂ ਨੂੰ ਕੰਮ ਮਿਲੇਗਾ। ਉਹਨੂੰ ਉਹਨਾਂ ਨੇ ਇਸ ਤਰ੍ਹਾਂ ਇਸ ਤਰੀਕੇ ਨਾਲ ਛੇੜਛਾੜ ਕੀਤਾ ਕਿ ਸੂਬੇ ਆਪਣਾ ਹਿੱਸਾ ਨਹੀਂ ਪਾ ਸਕਣਗੇ। ਅਲਟੀਮੇਟਲੀ ਇਹ ਸਕੀਮ ਫੇਲ ਹੋ ਜਾਣੀ। ਔਰ ਅੱਜ ਸਾਰਾ ਦੇਸ਼ ਜਾਣਦਾ ਵਾ ਕਿ ਬੀਜੇਪੀ ਨੂੰ ਅਡਾਨੀ ਤੇ ਅੰਬਾਨੀ ਚਲਾ ਰਹੇ ਨੇ, ਉਹਨਾਂ ਨੂੰ ਗਰੀਬਾਂ ਨਾਲ ਨਾ ਕੋਈ ਸਰੋਕਾਰ ਹੈ, ਨਾ ਕੋਈ ਪਿਆਰ ਹੈ। ਦੂਸਰਾ ਹਮਲਾ ਬੀਜੇਪੀ ਨੇ ਹੁਣ ਜਿਹੜਾ ਕੀਤਾ, ਜਿਹੜਾ ਵੀ ਟੋਟਲ ਸਰੈਂਡਰ ਕਰਤਾ ਅਮਰੀਕਨ ਗਵਰਨਮੈਂਟ ਦੇ ਸਾਹਮਣੇ, ਔਰ ਜਿਹੜਾ ਉਹ ਸਾਰੀ ਸੰਧੀ ਹੋਈ ਹੈ ਨਾ ਜੀ, Indo U S treaty, trade treaty, ਉਹਦੇ ਸਭ ਤੋਂ ਵੱਡਾ ਜਿਹੜਾ ਖਮਿਆਜ਼ਾ ਉਹ ਖੇਤੀ ਨੂੰ ਭੁਗਤਣਾ ਪੈਣਾ, ਕਿਸਾਨਾਂ ਨੂੰ, ਕਿਉਂਕਿ ਅਮਰੀਕਾ ਦੇ ਕੋਲ ਬਹੁਤ ਹਾਈਲੀ ਸਬਸਿਡਾਈਜ਼ਡ ਸਿਸਟਮ ਹੈ ਜੀ। ਉਹਨਾਂ ਨੂੰ ਬਹੁਤ ਸਰਕਾਰਾਂ ਮਦਦ ਕਰਦੀਆਂ। ਉਹ ਆਪਣੀ ਕਣਕ ਤੇ ਮੱਕੀ ਤੇ ਹੋਰ ਫਸਲਾਂ ਅਮਰੀਕਾ 'ਚ ਪੈਦਾ ਕਰਕੇ ਭਾਰਤ ਵਿੱਚ ਮਾਰਕੀਟ 'ਚ ਆਪਣੇ ਨਾਲੋਂ ਸਸਤੀਆਂ ਵੇਚ ਸਕਦੇ ਨੇ। ਇੰਨੀ ਕਪੈਸਿਟੀ ਹੈ ਉਹਨਾਂ ਦੀ, ਇੰਨੀ ਸਬਸਿਡੀ ਸਰਕਾਰ ਮਦਦ ਕਰਦੀ ਕਿਸਾਨ ਦੀ, ਤੇ ਫਿਰ ਸਾਡਾ ਤਾਂ ਕਿਸਾਨ ਮਾਰਿਆ ਜਾਊਗਾ। ਔਰ ਦੂਜਾ ਕਿ ਅਮਰੀਕਾ W T O ਦੇ ਥਰੂ ਇੱਕ ਐਸਟੈਬਲਿਸ਼ਡ ਉਹਨਾਂ ਦਾ ਸਟੈਂਡ ਹੈ ਕਿ ਅਸੀਂ MSP ਨਹੀਂ ਰਹਿਣ ਦੇਣੀ, ਤੇ ਜੇ ਹੁਣ ਮੋਦੀ ਸਾਹਿਬ ਨੇ ਸੰਧੀ ਕਰ ਲਈ, ਗੋਡੇ ਟੇਕ ਦਿੱਤੇ ਆ, ਤੇ ਸਾਡੀ MSP ਪਹਿਲਾਂ ਹੀ ਨਹੀਂ ਦੇਣ ਨੂੰ ਤਿਆਰ, ਤੇ ਹੁਣ ਤਾਂ ਉਹਨਾਂ ਨੂੰ ਵੱਡਾ ਬਹਾਨਾ ਮਿਲ ਜਾਣਾ। ਸੋ ਇਹ ਖੇਤ ਕਿਸਾਨ, ਖੇਤ ਮਜ਼ਦੂਰ ਵੀ ਵਿਰੋਧੀ, ਵਰਕਰ ਵਿਰੋਧੀ, ਜਿਹੜਾ ਥੱਲੜੀ ਸਰਕਾਰ ਹੈ ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲ ਰਹੀ ਹੈ। ਜਿਹੜਾ ਕਿਸਾਨਾਂ ਦਾ ਅੰਦੋਲਨ ਖਦੇੜਿਆ ਗਿਆ ਖਨੌਰੀ ਤੇ ਸ਼ੰਭੂ, ਉਹਨਾਂ ਦੀ ਲੜਾਈ ਤਾਂ ਦਿੱਲੀ ਸੀਗੀ, ਉਹ ਤਾਂ ਦਿੱਲੀ ਜਾਣ ਲਈ ਬੈਠੇ ਸੀ। ਉਹ ਭਗਵੰਤ ਮਾਨ ਨੇ ਕਿਉਂ ਖਦੇੜਿਆ, ਕਿਉਂ ਪੀਲਾ ਪੰਜਾ ਚਲਾਇਆ? ਉਹ ਬੇਸਿਕਲੀ it shows ਕਿ ਉਹ ਬੀਜੇਪੀ ਦੀ ਹਦਾਇਤ ਤੇ ਖਦੇੜਿਆ ਗਿਆ। ਜਿਹੜੇ ਐਨਐਸਏ ਵਗੈਰਾ ਵੀ ਲੱਗੀ ਸਾਡੇ ਨੌਜਵਾਨਾਂ ਤੇ, ਉਹ ਸਾਰੇ ਬੀਜੇਪੀ ਦੇ ਉੱਤੋਂ ਆਦੇਸ਼ ਆਉਂਦੇ ਨੇ। ਸੋ ਤਾਂ ਕਰਕੇ ਮੈਂ ਕਹਿੰਦਾ, ਦੂਜਾ ਇਹਨਾਂ ਦੀਆਂ ਪਾਲਿਸੀ ਸੇਮ ਆ। ਜੋ ਬਦਲਾਖੋਰੀ ਬੀਜੇਪੀ ਕਰਦੀ ਆਪਣੇ ਵਿਰੋਧੀਆਂ ਨਾਲ, ਉਹੀ ਬਦਲਾਖੋਰੀ ਅਰਵਿੰਦ ਕੇਜਰੀਵਾਲ ਕਰਦਾ। ਜਿਵੇਂ ਬੀਜੇਪੀ ਨੇ ਸਾਰਾ ਮੀਡੀਆ ਹਾਈਜੈਕ ਕੀਤਾ ਹੋਇਆ, ਉਸੇ ਤਰਜ਼ ਤੇ ਕੇਜਰੀਵਾਲ ਨੇ ਮੀਡੀਆ ਪੰਜਾਬ ਦਾ ਹਾਈਜੈਕ ਕਰਕੇ ਉਹਨੂੰ ਕੇਜੀ ਮੀਡੀਆ ਬਣਾਤਾ। ਔਰ ਜਿਹੜਾ ਇਹ ਪ੍ਰੋਗਰਾਮ ਇੱਥੇ ਕਰ ਰਹੇ ਨੇ, ਉਹ ਸਾਰੇ ਫਰਾਡ ਨੇ। ਕੱਲ ਦੇਖੋ, ਖੇਮਕਰਨ ਵਿੱਚ ਇੱਕ ਨਸ਼ੇ ਦਾ ਵਿਰੋਧ ਕਰਦੇ ਹੋਏ ਇੱਕ ਵਿਚਾਰਾ ਗੁਰਭੇਜ ਸਿੰਘ, ਐਕਸ ਫੌਜੀ ਅੰਮ੍ਰਿਤਧਾਰੀ, ਉਹਨੂੰ ਸ਼ਰੇਆਮ ਪਿੰਡ ਦੇ ਸਾਬਕਾ ਸਰਪੰਚ ਤੇ ਝਾੜੂ ਵਾਲਿਆਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਜੀ। ਤੇ ਅੱਜ ਦੇਖੋ ਫਿਰ ਇਹਦਾ ਮਤਲਬ ਇਹਨਾਂ ਦਾ ਇਹਨਾਂ ਦੀ ਨਸ਼ੇ ਦੇ ਖਿਲਾਫ ਲੜਾਈ ਤਾਂ ਖਤਮ ਹੈ ਨਾ। ਰੋਜ਼ ਵੀਡੀਓ ਆਉਂਦੀਆਂ ਬੱਚਿਆਂ ਮਰਨ ਦਾ। ਅੱਜ ਸਵੇਰੇ ਮਾਡਲ ਟਾਊਨ ਵਿੱਚ ਲੱਕੀ ਓਬਰੋਏ, ਆਮ ਆਦਮੀ ਪਾਰਟੀ ਦੇ ਨੌਜਵਾਨ ਨੂੰ ਗੋਲੀਆਂ ਮਾਰ ਕੇ ਉੱਥੇ ਮਾਡਲ ਟਾਊਨ ਜਲੰਧਰ ਚ ਮਾਰਤਾ। ਤਾਂ ਇਹਨਾਂ ਦਾ ਵਾਰ ਅਗੇਂਸਟ ਗੈਂਗਸਟਰ ਵੀ ਫੇਲ ਹੋ ਗਈ ਹੈ। ਇਹ ਅਸਲ 'ਚ ਇਸ਼ਤਿਹਾਰਾਂ ਦੀ ਸਰਕਾਰ ਹੈ। ਤੁਸੀਂ ਦੇਖ ਲਓ, ਹਲੇ ਦਸ ਲੱਖ ਦਾ ਬੀਮਾ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਸਾਰਾ ਪੰਜਾਬ ਰੰਗ ਦਿੱਤਾ, ਸਾਰੀਆਂ ਬੱਸਾਂ ਦੇ ਪਿੱਛੇ ਪੋਸਟਰ ਲਾਤੇ, ਸਾਰੇ ਖੰਭਿਆਂ ਦੇ ਉੱਤੇ ਟੰਗ ਦਿੱਤੇ। ਸੋ ਸਾਡਾ ਪੈਸਾ ਜ਼ਾਇਆ ਕਰ ਰਹੇ ਨੇ। ਕੱਲ ਇੱਕ ਹਜ਼ਾਰ ਕਰੋੜ ਦਾ ਨਵਾਂ ਕਰਜ਼ਾ ਚੱਕਿਆ ਇਹਨਾਂ ਨੇ। ਤੁਸੀਂ ਅੰਦਾਜ਼ਾ ਲਾ ਲਓ ਕਿ ਸਾਢੇ ਲੱਖ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜਾ ਚੁੱਕੇ ਨੇ। ਇਹ ਸਰਕਾਰ ਅਲਟੀਮੇਟਲੀ ਬਹੁਤ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ। ਹੁਣ ਐਵੇਂ ਲਾਲਚ ਦੇ ਕੇ, ਹਜ਼ਾਰ ਰੁਪਈਆ ਦੇ ਕੇ, ਇੱਧਰ ਉੱਧਰ ਕਰਕੇ ਕੋਸ਼ਿਸ਼ ਕਰਨਗੇ, ਇਹਨਾਂ ਦਾ ਬਣਨਾ ਕੁਛ ਨਹੀਂ ਹੈ।
ਵੀਹ ਸੌ ਸਤਾਈ ਦੀਆਂ ਚੋਣਾਂ ਵਾਸਤੇ ਕਾਂਗਰਸ ਇਸ ਵਕਤ ਕਿੰਨੀ ਕੁ ਤਿਆਰ ਹੈ?
ਮੈਂ ਕਰ ਰਿਹਾ ਹਾਂਜੀ, hello hello ਨਾ,
Thank you so much for ਵਾਸਤੇ ਕਾਂਗਰਸ ਜਿਹੜੀ ਹੈ ਕਿੰਨੀ ਕੁ ਤਿਆਰ ਹੈ? ਕਿਉਂਕਿ ਅਕਸਰ ਹੀ ਆਉਂਦਾ ਰਹਿੰਦਾ ਕਿ ਕਾਂਗਰਸ ਦੇ ਕਈ ਧੜੇ ਨੇ ਪੰਜਾਬ।
ਤੁਸੀਂ ਤੁਸੀਂ ਦੇਖ ਹੀ ਰਹੇ ਹੋ ਕਿ ਕਾਂਗਰਸ ਨੂੰ ਬੜਾ ਅੱਛਾ ਰਿਸਪੌਂਸ ਮਿਲ ਰਿਹਾ ਪੰਜਾਬ ਦੇ ਵਿੱਚ। ਔਰ ਕਾਂਗਰਸ ਆ ਜਿਹੜੇ ਪਿਛਲੇ ਦਿਨਾਂ 'ਚ ਅਸੀਂ ਇਕੱਠ ਕੀਤੇ ਨੇ ਔਰ ਪਾਰਲੀਮੈਂਟ ਦੇ ਰਿਜ਼ਲਟ ਤੋਂ ਬਾਅਦ, ਕਾਂਗਰਸ ਇੱਕ ਇਹੋ ਜਿਹੀ ਵਾਹਦ ਪਾਰਟੀ ਆ ਜਿਹੜੀ ਅੱਜ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਸਹੀ ਦਾਅਵਾ ਕਰ ਸਕਦੀ ਹੈ। ਸਿਰਫ ਸਾਨੂੰ ਵੱਖ-ਵੱਖ ਏਜੰਸੀਆਂ, ਵੱਖ-ਵੱਖ ਤਾਕਤਾਂ ਡਿਸਟਰੋਏ ਕਰ ਰਹੀਆਂ ਨੇ, ਬਦਨਾਮ ਕਰ ਰਹੀਆਂ ਨੇ, ਮੀਡੀਆ ਜ਼ਰੀਏ ਬਦਨਾਮ ਕਰ ਰਹੀਆਂ ਕਿ ਜੀ ਕਾਂਗਰਸੀ ਤਾਂ ਪਾਟੇ ਹੋਏ ਨੇ ਜੀ, ਇਹ ਤਾਂ ਕਈ ਉਮੀਦਵਾਰ ਨੇ ਜੀ, ਇਹ ਤਾਂ ਕਈ ਚੀਫ। ਮੈਨੂੰ ਦੱਸੋ ਕਿਹੜੇ ਬੰਦੇ ਨੇ ਕਿਹਾ ਅੱਜ ਤੱਕ ਕਿ ਮੈਂ ਚੀਫ ਮਿਨਿਸਟਰ ਇਕੱਲਾ ਬਣਨਾ ਚਾਹੁੰਦਾ? ਔਰ ਸਾਰੇ ਲੀਡਰਸ਼ਿਪ ਇਕੱਠੀ ਆ। ਇਹ ਸਾਰਾ ਮੀਡੀਆ ਦੀ ਕ੍ਰੀਏਸ਼ਨ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕੇਜਰੀਵਾਲ ਨੇ ਮੀਡੀਆ ਖਰੀਦ ਹੀ ਛੱਡਿਆ ਵਾ ਜੀ, ਉਹ ਤਾਂ ਜੋ ਮਰਜ਼ੀ ਕਹਾਈ ਜਾਂਦੇ ਨੇ ਔਰ ਮੀਡੀਆ ਦਾ ਪ੍ਰਚਾਰ ਕਰਦੇ ਕਰਦੇ ਆਮ ਲੋਕਾਂ ਦੇ ਵਿੱਚ ਵੀ ਇਸ ਗੱਲ ਦੀ ਚਰਚਾ ਬਣ ਜਾਂਦੀ। But Congress will will definitely put up a very good show and we will form the government.
Charanjit Channi ਕਿਉਂ ਦੂਰ ਨੇ ਸਟੇਜਾਂ ਤੋਂ? ਚਰਨਜੀਤ ਚੰਨੀ ਸਟੇਜਾਂ ਤੋਂ।
ਦੇਖੋ, ਇਹ ਤਾਂ ਪਹਿਲੀ ਗੱਲ ਤਾਂ ਇਹਦਾ ਜਵਾਬ ਉਹ ਦੇ ਸਕਦੇ ਨੇ, ਮੈਂਬਰ ਪਾਰਲੀਮੈਂਟ ਨੇ। ਅੱਜ ਪਾਰਲੀਮੈਂਟ ਲੱਗੀ ਹੋਈ ਆ। ਅਗਲੇ ਪਿਛਲੇ ਦਿਨਾਂ ਵਿੱਚ ਕਿੱਥੇ ਸੀ, ਕੀ ਸੀਗੇ, ਉਹਨਾਂ ਦੇ ਰੁਝੇਵੇਂ ਬਤੌਰ ਜਿਹੜੀ ਸਟੈਂਡਿੰਗ ਕਮੇਟੀਜ਼ ਆ ਪਾਰਲੀਮੈਂਟ ਦੇ, ਉਹਦੇ ਚੇਅਰਮੈਨ ਵੀ ਨੇ, ਹੋ ਸਕਦਾ ਉਹਨਾਂ ਨੂੰ ਟਰੈਵਲ ਕਰਨਾ। ਇਹ ਸਵਾਲ ਤੁਸੀਂ ਅਹ, ਸਾਡੇ ਜਿਹੜੇ ਇੰਚਾਰਜ ਨੇ ਉਹਨਾਂ ਨੂੰ ਪੁੱਛ ਸਕਦੇ ਆ ਜਾਂ ਚੰਨੀ ਸਾਹਿਬ ਨੂੰ ਪੁੱਛ ਸਕਦੇ, ਬਟ ਪਿਛਲੇ ਦਿਨੀ ਮੈਂ ਉਹਨਾਂ ਨੂੰ ਨੋਟਿਸ ਕੀਤਾ, ਮਾਲਵੇ ਦੀ ਸ਼ਾਇਦ ਇੱਕ ਜਲਾਲਾਬਾਦ ਦੀ ਰੈਲੀ ਵਿੱਚ ਉਹ ਹਾਜ਼ਰ ਸੀ।
ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਦਾ ਕੀ ਆਧਾਰ ਹੈ? ਕਿਉਂਕਿ ਕੱਲ ਬਿਕਰਮ ਮਜੀਠੀਆ ਬਾਹਰ ਆਏ, ਉਹਨਾਂ ਕਿਹਾ ਵੀ ਮੈਂ ਨੰਗੇ ਪੈਰੀ ਚੱਲ ਕੇ ਜਿਹੜਾ ਹੈ ਰੁੱਸੇ ਹੋਏ ਅਕਾਲੀ ਲੀਡਰ।
ਦੇਖੋ, ਉਹ ਤਾਂ ਚਲੋ ਉਹਨਾਂ ਦਾ ਇੰਟਰਨਲ ਅਫੇਅਰ ਹੈ ਨਾ ਜੀ, ਪਰ ਸ਼੍ਰੋਮਣੀ ਅਕਾਲੀ ਦਲ ਉਦੋਂ ਤੱਕ ਲੋਕਾਂ ਦੀ ਕਚਹਿਰੀ 'ਚ ਕਿਵੇਂ ਜਾਵੇਗਾ ਜਦ ਤੱਕ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਬਾਰੇ ਸੱਚ ਬਿਆਨ ਨਹੀਂ ਕਰਦੇ? ਬਹਿਬਲ ਕਲਾਂ ਦੇ ਕਾਤਲਾਂ ਨੂੰ ਅੱਜ ਨੌਂ ਸਾਲ ਹੋ ਗਏ ਨੇ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦਵਾ ਸਕਿਆ। ਇਸ ਕਰਕੇ ਜਦ ਤੱਕ ਇਹ ਵੱਡੇ ਮਸਲੇ ਉਹਨਾਂ ਦੇ ਦਰਪੇਸ਼ ਨੇ, ਇੰਨੀ ਛੇਤੀ ਸਿੱਖਾਂ ਨੇ, ਪੰਜਾਬ ਦੇ ਲੋਕਾਂ ਨੇ ਉਹਨਾਂ ਤੇ ਯਕੀਨ ਨਹੀਂ ਕਰਨਾ। ਭਗਵੰਤ ਮਾਨ ਵੀ ਬੇਅਦਬੀਆਂ 'ਚ ਫੇਲ ਹੋ ਗਿਆ ਵਾ। ਮੌੜ ਬੰਬ ਬਲਾਸਟ ਤੇ ਕਹਿੰਦੇ ਆ, ਇਹਨਾਂ ਦਾ ਲੀਡਰ ਕਹਿ ਰਹੇ ਸੀ ਕਿ ਸਾਨੂੰ ਰੋਕਣ ਵਾਸਤੇ ਮੌੜ ਬੰਬ ਬਲਾਸਟ ਕੀਤਾ ਗਿਆ ਦੋ ਹਜ਼ਾਰ ਸਤਾਰਾਂ 'ਚ। ਤੁਹਾਨੂੰ ਕਿਹਨੇ ਰੋਕਿਆ ਚਾਰ ਸਾਲ ਤੋਂ? ਤੁਸੀਂ ਮੌੜ ਬੰਬ ਬਲਾਸਟ ਦੇ ਦੋਸ਼ੀਆਂ ਨੂੰ ਫੜਦੇ ਕਿਉਂ ਨਹੀਂ ਗਏ? ਕੀ ਤੁਹਾਡੀ ਹਿੰਮਤ ਹੈ? ਡੇਰਾ ਸੱਚਾ ਸੌਦਾ ਦੇ ਸਾਧ ਨੂੰ ਹੱਥ ਪਾਉਂਦੇ ਨਹੀਂ ਹੈ। ਸੋ ਇਸ ਕਰਕੇ ਅਹ, ਜਿਹੜਾ ਬੇਅਦਬੀਆਂ ਦਾ ਇਲਜ਼ਾਮ ਅਕਾਲੀ ਦਲ ਤੇ ਲੱਗਦਾ ਰਿਹਾ ਔਰ ਬਹਿਬਲ ਕਲਾਂ ਦੇ ਕਾਤਲਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਆ, ਉਹਦੇ ਨਾਲੋਂ ਵੱਧ ਇਲਜ਼ਾਮ ਤੇ ਜਵਾਬਦੇਹ ਜਿਹੜੇ ਭਗਵੰਤ ਮਾਨ ਦੀ ਸਰਕਾਰ ਨੇ।
ਖਹਿਰਾ ਸਾਹਿਬ, ਨਵਜੋਤ ਕੌਰ ਸਿੱਧੂ ਦੇ ਕਾਂਗਰਸ ਛੱਡਣ ਤੋਂ ਬਾਅਦ ਕਿੰਨਾ ਕੁ ਫਾਇਦਾ ਹੋਏਗਾ ਜਾਂ ਕਿੰਨਾ ਨੁਕਸਾਨ ਹੈ?
ਨਹੀਂ ਬਾਈ, ਇਹਦੇ ਬਾਰੇ ਮੈਂ ਕੀ ਕਹਿਣਾ ਜੀ, ਅਹ ਨਾ ਮੈਂ ਫਾਇਦਾ ਕਹਿ ਸਕਦਾ, ਨਾ ਮੈਂ ਕੋਈ ਨੁਕਸਾਨ ਕਹਿ ਸਕਦਾ। ਇਹ ਬੇਸਿਕਲੀ ਕੀ ਹੈ ਕਿ ਹਰ ਇੰਡੀਵਿਜੂਅਲ ਦੀ ਆਪਣੀ ਇੱਛਾ ਵਾ, ਉਹ ਕੀ ਕਰਦੇ ਨੇ, ਜੋ ਉਹਨਾਂ ਨੇ ਫੈਸਲਾ ਲਿਆ ਜਾਂ ਜੋ ਪਾਰਟੀ ਨੇ ਫੈਸਲਾ ਲਿਆ। ਮੈਂ ਤਾਂ ਆਪਣੀ ਪਾਰਟੀ ਦੇ ਜੋ ਫੈਸਲਾ ਲਿਆ ਉਹਦੀ ਸਪੋਰਟ ਹੀ ਕਰ ਦੇਣਾ। ਮੈਂ ਇੱਥੇ ਇੱਥੇ ਇਹ ਕਿਹਾ ਵਾ ਕਿ ਦੋਨੇ ਸਰਕਾਰਾਂ ਪੰਜਾਬ ਤੇ ਕਿਸਾਨ ਤੇ ਖੇਤ ਮਜ਼ਦੂਰ ਵਿਰੋਧੀ ਹੈ। ਪਹਿਲਾਂ ਬੀਜੇਪੀ ਦੀ ਗੱਲ ਕਰ ਲੈਂਦੇ ਹਾਂ। ਉਹਨਾਂ ਨੇ ਇੱਕ ਐਸਟੈਬਲਿਸ਼ਡ ਲਾਅ ਸੀ ਸਾਡਾ ਮਨਰੇਗਾ, ਜਿਹਦੇ ਚ ਕਾਨੂੰਨੀ ਗਰੰਟੀ ਸੀ ਕਿ ਗਰੀਬਾਂ ਨੂੰ ਕੰਮ ਮਿਲੇਗਾ। ਉਹਨੂੰ ਉਹਨਾਂ ਨੇ ਇਸ ਤਰ੍ਹਾਂ ਇਸ ਤਰੀਕੇ ਨਾਲ ਛੇੜਛਾੜ ਕੀਤਾ ਕਿ ਸੂਬੇ ਆਪਣਾ ਹਿੱਸਾ ਨਹੀਂ ਪਾ ਸਕਣਗੇ। ਅਲਟੀਮੇਟਲੀ ਇਹ ਸਕੀਮ ਫੇਲ ਹੋ ਜਾਣੀ। ਔਰ ਅੱਜ ਸਾਰਾ ਦੇਸ਼ ਜਾਣਦਾ ਵਾ ਕਿ ਬੀਜੇਪੀ ਨੂੰ ਅਡਾਨੀ ਤੇ ਅੰਬਾਨੀ ਚਲਾ ਰਹੇ ਨੇ। ਉਹਨਾਂ ਨੂੰ ਗਰੀਬਾਂ ਨਾਲ ਨਾ ਕੋਈ ਸਰੋਕਾਰ ਹੈ, ਨਾ ਕੋਈ ਪਿਆਰ ਹੈ। ਦੂਸਰਾ ਹਮਲਾ ਬੀਜੇਪੀ ਨੇ ਹੁਣ ਜਿਹੜਾ ਕੀਤਾ, ਜਿਹੜਾ ਵੀ ਟੋਟਲ ਸਰੈਂਡਰ ਕਰਤਾ ਅਮਰੀਕਨ ਗਵਰਨਮੈਂਟ ਦੇ ਸਾਹਮਣੇ, ਔਰ ਜਿਹੜਾ ਉਹ ਸਾਰੀ ਸੰਧੀ ਹੋਈ ਹੈ ਨਾ ਜੀ, Indo U S treaty, trade treaty, ਉਹਦੇ ਸਭ ਤੋਂ ਵੱਡਾ ਜਿਹੜਾ ਖਮਿਆਜ਼ਾ ਉਹ ਖੇਤੀ ਨੂੰ ਭੁਗਤਣਾ ਪੈਣਾ, ਕਿਸਾਨਾਂ ਨੂੰ, ਕਿਉਂਕਿ ਅਮਰੀਕਾ ਦੇ ਕੋਲ ਬਹੁਤ ਹਾਈਲੀ ਸਬਸਿਡਾਈਜ਼ਡ ਸਿਸਟਮ ਹੈ ਜੀ। ਉਹਨਾਂ ਨੂੰ ਬਹੁਤ ਸਰਕਾਰਾਂ ਮਦਦ ਕਰਦੀਆਂ। ਉਹ ਆਪਣੀ ਕਣਕ ਤੇ ਮੱਕੀ ਤੇ ਹੋਰ ਫਸਲਾਂ ਅਮਰੀਕਾ 'ਚ ਪੈਦਾ ਕਰਕੇ ਭਾਰਤ ਵਿੱਚ ਮਾਰਕੀਟ 'ਚ ਆਪਣੇ ਨਾਲੋਂ ਸਸਤੀਆਂ ਵੇਚ ਸਕਦੇ ਨੇ। ਇੰਨੀ ਕਪੈਸਿਟੀ ਹੈ ਉਹਨਾਂ ਦੀ, ਇੰਨੀ ਸਬਸਿਡੀ ਸਰਕਾਰ ਮਦਦ ਕਰਦੀ ਕਿਸਾਨ ਦੀ, ਤੇ ਫਿਰ ਸਾਡਾ ਤਾਂ ਕਿਸਾਨ ਮਾਰਿਆ ਜਾਊਗਾ। ਔਰ ਦੂਜਾ ਕਿ ਅਮਰੀਕਾ W T O ਦੇ ਥਰੂ ਇੱਕ ਐਸਟੈਬਲਿਸ਼ਡ ਉਹਨਾਂ ਦਾ ਸਟੈਂਡ ਹੈ ਕਿ ਅਸੀਂ M S P ਨਹੀਂ ਰਹਿਣ ਦੇਣੀ, ਤੇ ਜੇ ਹੁਣ ਮੋਦੀ ਸਾਹਿਬ ਨੇ ਸੰਧੀ ਕਰ ਲਈ, ਗੋਡੇ ਟੇਕ ਦਿੱਤੇ ਆ, ਤੇ ਸਾਡੀ M S P ਪਹਿਲਾਂ ਹੀ ਨਹੀਂ ਦੇਣ ਨੂੰ ਤਿਆਰ, ਤੇ ਹੁਣ ਤਾਂ ਉਹਨਾਂ ਨੂੰ ਵੱਡਾ ਬਹਾਨਾ ਮਿਲ ਜਾਣਾ। ਸੋ ਇਹ ਖੇਤ ਕਿਸਾਨ, ਖੇਤ ਮਜ਼ਦੂਰ ਵੀ ਵਿਰੋਧੀ, ਵਰਕਰ ਵਿਰੋਧੀ, ਜਿਹੜਾ ਥੱਲੜੀ ਸਰਕਾਰ ਹੈ ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲ ਰਹੀ ਹੈ। ਜਿਹੜਾ ਕਿਸਾਨਾਂ ਦਾ ਅੰਦੋਲਨ ਖਦੇੜਿਆ ਗਿਆ ਖਨੌਰੀ ਤੇ ਸ਼ੰਭੂ, ਉਹਨਾਂ ਦੀ ਲੜਾਈ ਤਾਂ ਦਿੱਲੀ ਸੀਗੀ, ਉਹ ਤਾਂ ਦਿੱਲੀ ਜਾਣ ਲਈ ਬੈਠੇ ਸੀ। ਉਹ ਭਗਵੰਤ ਮਾਨ ਨੇ ਕਿਉਂ ਖਦੇੜਿਆ, ਕਿਉਂ ਪੀਲਾ ਪੰਜਾ ਚਲਾਇਆ? ਉਹ ਬੇਸਿਕਲੀ it shows ਕਿ ਉਹ ਬੀਜੇਪੀ ਦੀ ਹਦਾਇਤ ਤੇ ਖਦੇੜਿਆ ਗਿਆ। ਜਿਹੜੇ ਐਨਐਸਏ ਵਗੈਰਾ ਵੀ ਲੱਗੀ ਸਾਡੇ ਨੌਜਵਾਨਾਂ ਤੇ, ਉਹ ਸਾਰੇ ਬੀਜੇਪੀ ਦੇ ਉੱਤੋਂ ਆਦੇਸ਼ ਆਉਂਦੇ ਨੇ।
ਸਾਰੀ ਸੰਗਤ ਨੂੰ ਫਤਿਹ ਦੀ ਸਾਂਝ।
ਸੋ ਤਾਂ ਕਰਕੇ ਮੈਂ ਕਹਿੰਦਾ, ਦੂਜਾ ਇਹਨਾਂ ਦੀਆਂ ਪਾਲਿਸੀ ਸੇਮ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬਦਲਾਖੋਰੀ ਬੀਜੇਪੀ ਕਰਦੀ ਆਪਣੇ ਵਿਰੋਧੀਆਂ ਨਾਲ, ਉਹੀ ਬਦਲਾਖੋਰੀ ਅਰਵਿੰਦ ਕੇਜਰੀਵਾਲ ਕਰਦਾ।
ਬਘੇਲੀ ਸਾਹਿਬ,
ਜਿਵੇਂ ਬੀਜੇਪੀ ਨੇ ਸਾਰਾ ਮੀਡੀਆ ਹਾਈਜੈਕ ਕੀਤਾ ਹੋਇਆ, ਉਸੇ ਤਰਜ਼ ਤੇ ਕੇਜਰੀਵਾਲ ਨੇ ਮੀਡੀਆ ਪੰਜਾਬ ਦਾ ਹਾਈਜੈਕ ਕਰਕੇ ਉਹਨੂੰ ਕੇਜੀ ਮੀਡੀਆ ਬਣਾਤਾ।
ਜੋ ਕਿ ਸਾਡੇ ਪੰਜਾਬ ਦੇ ਪ੍ਰਭਾਰੀ ਮੰਚ ਤੇ ਹਾਜ਼ਰ ਨੇ ਤੇ ਸਮੁੱਚੀ ਲੀਡਰਸ਼ਿਪ ਹਾਜ਼ਰ ਹੈ, ਔਰ ਅੱਜ ਛੋਟੇ ਭਰਾ ਗੈਲੀ ਦੇ ਇਸ ਇਲਾਕੇ ਦੇ ਪਿਆਰ ਕਰਨ ਵਾਲੇ ਉਹਨਾਂ ਨੂੰ ਲੋਕ ਅੱਜ ਇਹ ਮਨਰੇਗਾ ਦੀ ਰੈਲੀ ਨੂੰ
ਔਰ ਜਿਹੜਾ ਇਹ ਪ੍ਰੋਗਰਾਮ ਇੱਥੇ ਕਰ ਰਹੇ ਨੇ, ਉਹ ਸਾਰੇ ਫਰਾਡ ਨੇ। ਕੱਲ ਦੇਖੋ, ਖੇਮਕਰਨ ਵਿੱਚ ਇੱਕ ਨਸ਼ੇ ਦਾ ਵਿਰੋਧ ਕਰਦੇ ਹੋਏ ਇੱਕ ਵਿਚਾਰਾ ਗੁਰਭੇਜ ਸਿੰਘ, ਐਕਸ ਫੌਜੀ ਅੰਮ੍ਰਿਤਧਾਰੀ, ਉਹਨੂੰ ਸ਼ਰੇਆਮ ਪਿੰਡ ਦੇ ਸਾਬਕ ਸਰਪੰਚ ਤੇ ਝਾੜੂ ਵਾਲਿਆਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਜੀ।
ਹੁੰਗਾਰਾ ਦੇਣ ਵਾਸਤੇ ਬੀਜੇਪੀ ਦੇ ਵੱਲੋਂ ਜੋ ਨਵਾਂ ਕਾਨੂੰਨ ਦੇਸ਼ ਦੇ ਦੇ ਖਿਲਾਫ ਦੇਸ਼ ਦੇ ਵਿੱਚ ਖੜਾ ਕੀਤਾ ਹੈ,
ਤੇ ਅੱਜ ਦੇਖੋ, ਇਹਦਾ ਮਤਲਬ ਇਹਨਾਂ ਦਾ ਇਹਨਾਂ ਦੀ ਨਸ਼ੇ ਦੇ ਖਿਲਾਫ ਲੜਾਈ ਤਾਂ ਖਤਮ ਹੈ ਨਾ। ਰੋਜ਼ ਵੀਡੀਓ ਆਉਂਦੀਆਂ ਬੱਚਿਆਂ ਮਰਨ ਦਾ। ਅੱਜ ਸਵੇਰੇ ਮਾਡਲ ਟਾਊਨ ਵਿੱਚ ਲੱਕੀ ਓਬਰੋਏ, ਆਮ ਆਦਮੀ ਪਾਰਟੀ ਦੇ ਨੌਜਵਾਨ ਨੂੰ ਗੋਲੀਆਂ ਮਾਰ ਕੇ ਉੱਥੇ ਮਾਡਲ ਟਾਊਨ ਜਲੰਧਰ ਚ ਮਾਰਤਾ।
ਉਸ ਨੂੰ ਜ਼ੋਰਦਾਰ ਤਰੀਕੇ ਨਾਲ ਉਸ ਦਾ ਵਿਰੋਧ ਕਰਨ ਵਾਸਤੇ ਤੁਸੀਂ ਸਾਰੇ ਵੱਡੀ ਗਿਣਤੀ 'ਚ ਆਏ ਹੋ।
ਤਾਂ ਇਹਨਾਂ ਦਾ ਵਾਰ ਅਗੇਂਸਟ ਗੈਂਗਸਟਰ ਵੀ ਫੇਲ ਹੋ ਗਈ ਹੈ। ਇਹ ਅਸਲ 'ਚ ਇਸ਼ਤਿਹਾਰਾਂ ਦੀ ਸਰਕਾਰ ਆ।
ਤੁਸੀਂ ਸਾਰੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਇਹ ਹਾਜ਼ਰ ਹੋਏ ਹੋ।
ਤੁਸੀਂ ਦੇਖ ਲਓ, ਹਲੇ ਦਸ ਲੱਖ ਦਾ ਬੀਮਾ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ।
ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ
ਸਾਰਾ ਪੰਜਾਬ ਰੰਗ ਦਿੱਤਾ, ਸਾਰੀਆਂ ਬੱਸਾਂ ਦੇ ਪਿੱਛੇ ਪੋਸਟਰ ਲਾਤੇ, ਸਾਰੇ ਖੰਭਿਆਂ ਦੇ ਉੱਤੇ ਟੰਗ ਦਿੱਤੇ।
ਔਰ ਮੈਂ ਇਹ ਕਹਿਣਾ ਚਾਹੁੰਦਾ,
ਸੋ ਸਾਡਾ ਪੈਸਾ ਜ਼ਾਇਆ ਕਰ ਰਹੇ ਨੇ। ਕੱਲ ਇੱਕ ਹਜ਼ਾਰ ਕਰੋੜ ਦਾ ਨਵਾਂ ਕਰਜ਼ਾ ਚੱਕਿਆ ਇਹਨਾਂ ਨੇ।
ਜਦੋਂ ਜਦੋਂ ਕਾਂਗਰਸ ਪਾਰਟੀ ਇਸ ਦੇਸ਼ ਦੇ ਵਿੱਚ ਸੱਤਾ ਵਿੱਚ ਆਈ ਹੈ,
ਤੁਸੀਂ ਅੰਦਾਜ਼ਾ ਲਾ ਲਓ ਕਿ ਸਾਢੇ ਲੱਖ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜਾ ਚੁੱਕੇ ਨੇ।
ਉਹ ਉਦੋਂ ਉਦੋਂ ਆਈ ਹੈ ਜਦੋਂ ਗਰੀਬ ਲਈ ਕਾਂਗਰਸ ਦਾ ਸਾਥ ਦਿੱਤਾ,
ਇਹ ਸਰਕਾਰ ਅਲਟੀਮੇਟਲੀ ਬਹੁਤ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ। ਹੁਣ ਐਵੇਂ ਲਾਲਚ ਦੇ ਕੇ, ਹਜ਼ਾਰ ਰੁਪਈਆ ਦੇ ਕੇ, ਇੱਧਰ ਉੱਧਰ ਕਰਕੇ ਕੋਸ਼ਿਸ਼ ਕਰਨਗੇ, ਇਹਨਾਂ ਦਾ ਬਣਨਾ ਕੁਛ ਨਹੀਂ ਹੈ।
ਔਰ ਜਦੋਂ ਜਦੋਂ ਕਾਂਗਰਸ ਸੱਤਾ 'ਚ ਆਈ, ਉਸ ਵੇਲੇ
ਵੀਹ ਸੌ ਸਤਾਈ ਦੀਆਂ ਚੋਣਾਂ ਵਾਸਤੇ ਕਾਂਗਰਸ ਇਸ ਵਕਤ ਕਿੰਨੀ ਕੁ
ਮੈਂ
ਚੰਗੇ ਕਾਨੂੰਨ
ਤਿਆਰ ਹੈ?
ਕਰ ਰਿਹਾ ਗਿਆਨੀ ਜੀ,
ਦੇਸ਼ ਦੇ ਵਿੱਚ
Thank you so much for coming.
hello hello ਨਾ।
ਵਾਸਤੇ ਕਾਂਗਰਸ ਜਿਹੜੀ ਹੈ ਕਿੰਨੀ ਕੁ ਤਿਆਰ ਹੈ?
ਤਾਂ ਕਿ ਸਾਡੇ ਗਰੀਬ ਲੋਕ
ਕਿਉਂਕਿ ਅਕਸਰ ਹੀ ਆਉਂਦਾ ਰਹਿੰਦਾ ਕਿ ਕਾਂਗਰਸ ਦੇ ਕਈ ਧੜੇ ਨੇ
ਤੁਸੀਂ ਤੁਸੀਂ
ਮਿਹਨਤ ਨਾਲ,
ਪੰਜਾਬ।
ਦੇਖ ਹੀ ਰਹੇ ਹੋ ਕਿ ਕਾਂਗਰਸ ਨੂੰ ਬੜਾ ਅੱਛਾ ਰਿਸਪੌਂਸ ਮਿਲ ਰਿਹਾ ਪੰਜਾਬ ਦੇ ਵਿੱਚ।
ਇੱਜ਼ਤ ਨਾਲ ਆਪਣੇ ਬੱਚਿਆਂ ਦਾ ਪੇਟ ਭਰ ਸਕਣ, ਆਪਣੀ ਰੋਟੀ ਰੋਜੀ ਕਮਾ ਸਕਣ, ਉਹਨਾਂ ਨੂੰ ਕਿਸੇ ਦੇ ਸਾਹਮਣੇ ਜਾ ਕੇ ਆਪਣੇ ਹੱਥ ਨਾਲ ਹੱਥ ਨਾ ਪਏ।
ਔਰ ਕਾਂਗਰਸ ਆ ਜਿਹੜੇ ਪਿਛਲੇ ਦਿਨਾਂ 'ਚ ਅਸੀਂ ਇਕੱਠ ਕੀਤੇ ਨੇ ਔਰ ਪਾਰਲੀਮੈਂਟ ਦੇ ਰਿਜ਼ਲਟ ਤੋਂ ਬਾਅਦ, ਕਾਂਗਰਸ ਇੱਕ ਇਹੋ ਜਿਹੀ ਵਾਹਦ ਪਾਰਟੀ ਆ ਜਿਹੜੀ ਅੱਜ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਸਹੀ ਦਾਅਵਾ ਕਰ ਸਕਦੀ ਹੈ।
ਸਿੱਖਿਆ ਦਾ ਕਾਨੂੰਨ ਆਇਆ, ਡਾਕਟਰ ਮਨਮੋਹਨ ਸਿੰਘ ਜੀ ਦੀ ਕਾਂਗਰਸ ਪਾਰਟੀ ਦੀ ਸਰਕਾਰ, ਬੀਬੀ ਸੋਨੀਆ ਗਾਂਧੀ ਦੀ ਸਰਕਾਰ, ਰਾਹੁਲ ਗਾਂਧੀ ਦੀ ਸੋਚ ਦੇ ਜਜ਼ਬਾ ਚੰਗੇ ਤਰੀਕੇ ਦੇ ਨਾਲ ਸਿੱਖਿਆ ਦਾ ਕਾਨੂੰਨ ਇਸ ਦੇਸ਼ ਦੇ ਵਿੱਚ ਆਇਆ।
ਸਿਰਫ ਸਾਨੂੰ ਵੱਖ-ਵੱਖ ਏਜੰਸੀਆਂ, ਵੱਖ-ਵੱਖ ਤਾਕਤਾਂ ਡਿਸਟਰੋਏ ਕਰ ਰਹੀਆਂ ਨੇ, ਬਦਨਾਮ ਕਰ ਰਹੀਆਂ ਨੇ, ਮੀਡੀਆ ਜ਼ਰੀਏ ਬਦਨਾਮ ਕਰ ਰਹੀਆਂ ਕਿ ਜੀ ਕਾਂਗਰਸੀ ਤਾਂ ਪਾਟੇ ਹੋਏ ਨੇ ਜੀ, ਇਹ ਤਾਂ ਕਈ ਉਮੀਦਵਾਰ ਨੇ ਜੀ, ਇਹ ਤਾਂ ਕਈ ਚੀਫ। ਮੈਨੂੰ ਦੱਸੋ ਕਿਹੜੇ ਬੰਦੇ ਨੇ ਕਿਹਾ ਅੱਜ ਤੱਕ ਕਿ ਮੈਂ ਚੀਫ ਮਿਨਿਸਟਰ ਇਕੱਲਾ ਬਣਨਾ ਚਾਹੁੰਦਾ? ਔਰ ਸਾਰੇ ਲੀਡਰਸ਼ਿਪ ਇਕੱਠੀ ਆ।
ਚਾਹੇ
ਇਹ ਸਾਰਾ ਮੀਡੀਆ ਦੀ ਕ੍ਰੀਏਸ਼ਨ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕੇਜਰੀਵਾਲ ਨੇ ਮੀਡੀਆ ਖਰੀਦ ਹੀ ਛੱਡਿਆ ਵਾ ਜੀ, ਉਹ ਤਾਂ ਜੋ ਮਰਜ਼ੀ ਕਹਾਈ ਜਾਂਦੇ ਨੇ ਔਰ ਮੀਡੀਆ ਦਾ ਪ੍ਰਚਾਰ ਕਰਦੇ ਕਰਦੇ ਆਮ ਲੋਕਾਂ ਦੇ ਵਿੱਚ ਵੀ ਇਸ ਗੱਲ ਦੀ ਚਰਚਾ ਬਣ ਜਾਂਦੀ।
ਸਾਡੇ ਦੇਸ਼ ਦੇ ਵਿੱਚ ਗਰੀਬ ਲੋਕ ਭੁੱਖੇ ਨਾ ਮਰ ਸਕਣ, ਭੁੱਖੇ ਨਾ ਮਰ ਸਕਣ, ਸਾਡੇ ਦੇਸ਼ ਦੇ ਨੌਜਵਾਨ ਬੱਚੇ, ਉਹਨਾਂ ਦੇ ਵਾਸਤੇ ਕਾਨੂੰਨ ਆਇਆ ਤਾਂ Congress party the ਸਰਕਾਰ ਇਸ
But Congress will will definitely put up a very good show and we will form the government.
Charanjit Channi ਕਿਉਂ ਦੂਰ ਨੇ ਸਟੇਜਾਂ ਤੋਂ?
ਦੇਸ਼ ਦੇ ਵਿੱਚ ਲੈ ਕੇ ਆਈ।
ਚਰਨਜੀਤ ਚੰਨੀ ਸਟੇਜਾਂ ਤੋਂ।
ਦੇਖੋ, ਇਹ ਤਾਂ ਪਹਿਲੀ ਗੱਲ ਤਾਂ ਇਹਦਾ ਜਵਾਬ ਉਹ ਦੇ ਸਕਦੇ ਨੇ, ਮੈਂਬਰ ਪਾਰਲੀਮੈਂਟ ਨੇ।
ਆਪਾਂ ਸਾਰੇ ਜਾਣਦੇ ਹਾਂ, ਜਿਸ ਤਰੀਕੇ ਦੇ ਨਾਲ ਬੀਜੇਪੀ ਦੀ ਸਰਕਾਰ ਨੇ ਨਵੀਂ ਦਾ ਕਾਨੂੰਨ ਕਮਜ਼ੋਰ ਕਰਕੇ ਇਸ ਦੇਸ਼ ਦੇ ਸਾਹਮਣੇ ਰੱਖਿਆ, ਉਸ ਤੋਂ ਦੇਖਦੇ ਕਿ
ਅੱਜ ਪਾਰਲੀਮੈਂਟ ਲੱਗੀ ਹੋਈ ਆ। ਅਗਲੇ ਪਿਛਲੇ ਦਿਨਾਂ ਵਿੱਚ ਕਿੱਥੇ ਸੀ, ਕੀ ਸੀਗੇ, ਉਹਨਾਂ ਦੇ ਜਿਵੇਂ ਬਤੌਰ ਜਿਹੜੀ ਸਟੈਂਡਿੰਗ ਕਮੇਟੀਜ਼ ਆ ਪਾਰਲੀਮੈਂਟ ਦੇ, ਉਹਦੇ ਚੇਅਰਮੈਨ ਵੀ ਨੇ, ਹੋ ਸਕਦਾ ਉਹਨਾਂ ਨੂੰ ਟਰੈਵਲ ਕਰਨਾ। ਇਹ ਸਵਾਲ ਤੁਸੀਂ ਅਹ, ਸਾਡੇ ਜਿਹੜੇ ਇੰਚਾਰਜ ਨੇ ਉਹਨਾਂ ਨੂੰ ਪੁੱਛ ਸਕਦੇ ਆ ਜਾਂ ਚੰਨੀ ਸਾਹਿਬ ਨੂੰ ਪੁੱਛ ਸਕਦੇ, ਬਟ ਪਿਛਲੇ ਦਿਨੀ ਮੈਂ ਉਹਨਾਂ ਨੂੰ ਨੋਟਿਸ ਕੀਤਾ, ਮਾਲਵੇ ਦੀ ਸ਼ਾਇਦ ਇੱਕ ਅਹ, ਜਲਾਲਾਬਾਦ ਦੀ ਰੈਲੀ ਵਿੱਚ ਉਹ ਹਾਜ਼ਰ ਸੀ।
ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਦਾ ਕੀ ਆਧਾਰ ਹੈ? ਕਿਉਂਕਿ ਕੱਲ ਬਿਕਰਮ ਮਜੀਠੀਆ ਬਾਹਰ ਆਏ, ਉਹਨਾਂ ਕਿਹਾ ਵੀ ਮੈਂ ਨੰਗੇ ਪੈਰੀ ਚੱਲ ਕੇ ਜਿਹੜਾ ਹੈ ਰੁੱਸੇ ਹੋਏ ਅਕਾਲੀ ਲੀਡਰ।
ਦੇਖੋ, ਉਹ ਤਾਂ ਚਲੋ ਉਹਨਾਂ ਦਾ ਇੰਟਰਨਲ ਅਫੇਅਰ ਹੈ ਨਾ ਜੀ, ਪਰ ਸ਼੍ਰੋਮਣੀ ਅਕਾਲੀ ਦਲ ਉਦੋਂ ਤੱਕ ਲੋਕਾਂ ਦੀ ਕਚਹਿਰੀ 'ਚ ਕਿਵੇਂ ਜਾਵੇਗਾ ਜਦ ਤੱਕ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਬਾਰੇ ਸੱਚ ਬਿਆਨ ਨਹੀਂ ਕਰਦੇ? ਬਹਿਬਲ ਕਲਾਂ ਦੇ ਕਾਤਲਾਂ ਨੂੰ ਅੱਜ ਨੌਂ ਸਾਲ ਹੋ ਗਏ ਨੇ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦਵਾ ਸਕਿਆ। ਇਸ ਕਰਕੇ ਜਦ ਤੱਕ ਇਹ ਵੱਡੇ ਮਸਲੇ ਉਹਨਾਂ ਦੇ ਦਰਪੇਸ਼ ਨੇ, ਇੰਨੀ ਛੇਤੀ ਸਿੱਖਾਂ ਨੇ, ਪੰਜਾਬ ਦੇ ਲੋਕਾਂ ਨੇ ਉਹਨਾਂ ਤੇ ਯਕੀਨ ਨਹੀਂ ਕਰਨਾ। ਭਗਵੰਤ ਮਾਨ ਵੀ ਬੇਅਦਬੀਆਂ 'ਚ ਫੇਲ ਹੋ ਗਿਆ ਵਾ। ਮੌੜ ਬੰਬ ਬਲਾਸਟ ਤੇ ਕਹਿੰਦੇ ਆ, ਇਹਨਾਂ ਦਾ ਲੀਡਰ ਕਹਿ ਰਹੇ ਸੀ ਕਿ ਸਾਨੂੰ ਰੋਕਣ ਵਾਸਤੇ ਮੌੜ ਬੰਬ ਬਲਾਸਟ ਕੀਤਾ ਗਿਆ ਦੋ ਹਜ਼ਾਰ ਸਤਾਰਾਂ 'ਚ। ਤੁਹਾਨੂੰ ਕਿਹਨੇ ਰੋਕਿਆ ਚਾਰ ਸਾਲ ਤੋਂ? ਤੁਸੀਂ ਮੌੜ ਬੰਬ ਬਲਾਸਟ ਦੇ ਦੋਸ਼ੀਆਂ ਨੂੰ ਫੜਦੇ ਕਿਉਂ ਨਹੀਂ ਗਏ? ਕੀ ਤੁਹਾਡੀ ਹਿੰਮਤ ਹੈ? ਡੇਰਾ ਸੱਚਾ ਸੌਦਾ ਦੇ ਸਾਧ ਨੂੰ ਹੱਥ ਪਾਉਂਦੇ ਨਹੀਂ ਹੈ। ਸੋ ਇਸ ਕਰਕੇ ਅਹ, ਜਿਹੜਾ ਬੇਅਦਬੀਆਂ ਦਾ ਇਲਜ਼ਾਮ ਅਕਾਲੀ ਦਲ ਤੇ ਲੱਗਦਾ ਰਿਹਾ ਔਰ ਬਹਿਬਲ ਕਲਾਂ ਦੇ ਕਾਤਲਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਆ, ਉਹਦੇ ਨਾਲੋਂ ਵੱਧ ਇਲਜ਼ਾਮ ਤੇ ਜਵਾਬ ਦੇ ਜਿਹੜੇ ਭਗਵੰਤ ਮਾਨ ਦੀ ਸਰਕਾਰ ਨੂੰ।
ਖਹਿਰਾ ਸਾਹਿਬ, ਨਵਜੋਤ ਕੌਰ ਸਿੱਧੂ ਦੇ ਕਾਂਗਰਸ ਛੱਡਣ ਤੋਂ ਬਾਅਦ ਕਿੰਨਾ ਕੁ ਫਾਇਦਾ ਹੋਏਗਾ ਜਾਂ ਕਿੰਨਾ ਨੁਕਸਾਨ ਹੈ?
ਨਹੀਂ ਬਾਈ, ਇਹਦੇ ਬਾਰੇ ਮੈਂ ਕੀ ਕਹਿਣਾ ਜੀ, ਅਹ ਨਾ ਮੈਂ ਫਾਇਦਾ ਕਹਿ ਸਕਦਾ, ਨਾ ਮੈਂ ਕੋਈ ਨੁਕਸਾਨ ਕਹਿ ਸਕਦਾ। ਇਹ ਬੇਸਿਕਲੀ ਕੀ ਹੈ ਕਿ ਹਰ ਇੰਡੀਵਿਜੂਅਲ ਦੀ ਆਪਣੀ ਇੱਛਾ ਵਾ, ਉਹ ਕੀ ਕਰਦੇ ਨੇ, ਜੋ ਉਹਨਾਂ ਨੇ ਫੈਸਲਾ ਲਿਆ ਜਾਂ ਜੋ ਪਾਰਟੀ ਨੇ ਫੈਸਲਾ ਲਿਆ। ਮੈਂ ਤਾਂ ਆਪਣੀ ਪਾਰਟੀ ਦੇ ਜੋ ਫੈਸਲਾ